ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਪ੍ਰੀਤ ਨਾਭਾ ਇੰਡਸਟਰੀ ਕੰਬਾਈਨ ਪ੍ਰੀਤ ਨੌਂ ਸੌ ਸਤਾਸੀ ਮਾਡਲ ਦੇ ਹਨਾ, ਜਿਹੜਾ ਫਸਟ ਰਿਵਿਊ ਆਪਣੇ ਪੇਜ ਤੇ ਦੋ ਹਜ਼ਾਰ ਛੱਬੀ ਦਾ। ਇਹਦੇ ਵਿੱਚ ਜੋ ਵੀ ਹੈ ਨਾ ਨਵੇਂ ਮਾਡਲ ਦੇ ਵਿੱਚ ਆਪਾਂ ਨੂੰ ਮਿਲਣ ਜਾ ਰਿਹਾ, ਉਹ ਆਪਾਂ ਇਹਦੇ ਬਾਰੇ ਚਰਚਾ ਕਰਾਂਗੇ ਅੱਜ ਨਾ। ਬਾਕੀ ਜਿਹੜਾ ਪੇਂਟ ਜੀ ਆ ਪ੍ਰੀਤ ਮਸ਼ੀਨ ਨੂੰ ਹਨਾ, ਅੱਜ ਕੱਲ ਪੇਂਟ ਹੋ ਰਿਹਾ, ਪੇਂਟ ਦੀ ਬਹੁਤ ਸੋਹਣੀ ਕੁਆਲਿਟੀ ਆ ਹਨਾ। ਬਾਕੀ ਆਪਣੇ ਨਾਲ ਬਾਈ ਪਿੰਟੂ ਜੀ ਹੋਣਗੇ, ਉਹ ਆਪਾਂ ਨੂੰ ਜਾਣਕਾਰੀ ਹਨਾ ਦੇਣਗੇ ਵੀ ਕੀ ਕੀ ਫਰਕ ਆ ਹਨਾ ਪੱਚੀ ਔਰ ਛੱਬੀ ਮਾਡਲ ਦੇ ਵਿੱਚ। ਬਾਕੀ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਵੇਂ ਨਾ ਗੱਡੀਆਂ ਖੜੀਆਂ ਹੁੰਦੀਆਂ ਸ਼ੋਰੂਮਾਂ ਦੇ ਵਿੱਚ ਹਨਾ, ਅੱਗੇ ਇਹ ਚੀਜ਼ਾਂ ਨਾ ਸਵਰਾਜ ਦੀ ਕੰਪਨੀ ਹੁੰਦੀ ਸੀ ਆਪਣੇ ਹਨਾ ਇੱਥੇ ਚੱਪੜ ਚਿੜੀ, ਉੱਥੇ ਕਿਹੜਾ ਟਰੈਕਟਰ ਖੜੇ ਹੁੰਦੇ ਤੇ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਤਿੰਨ ਚਾਰ ਸੌ ਮਸ਼ੀਨ ਦਾ ਸਟਾਕ ਆ ਜਿਹੜਾ ਹਨਾ ਇਸ ਟਾਈਮ ਪ੍ਰੀਤ ਇੰਡਸਟਰੀ 'ਚ ਬਣਿਆ ਹੋਇਆ ਖੜਾ। ਬਾਕੀ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ ਆਪਣੇ ਨਾਲ ਪਿੰਟੂ। ਆ ਜਾ ਬਾਈ ਬਾਬਾ। ਦੇਖੋ, ਇਹ ਨਹੀਂ ਹੈਗਾ ਵੀ ਸਿੰਗਲ ਲਾਈਨ ਲਾਈ ਹੋਈ ਆ, ਮੈਂ ਕਹਿੰਦਾ ਪੂਰਾ ਸਟਾਕ ਆ ਜਿਹੜਾ ਹਨਾ ਪ੍ਰੀਤ 'ਚ। ਤੁਹਾਨੂੰ ਇਹ ਨਹੀਂ ਹੋਊਗਾ ਹੁਣ ਵੀ ਕੰਬਾਈਨ ਬੁੱਕ ਕਰਾਉਣ ਤੋਂ ਬਾਅਦ ਨਾ ਵੀ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਹਨਾ ਵੀ ਕੋਈ ਸਮੱਸਿਆ ਨਹੀਂ ਆਊਗੀ ਹੁਣ ਵੀ ਲੇਟ ਵਾਲੀ। ਹੁਣ ਤਾਂ ਬਸ ਤੁਸੀਂ ਸਾਈ ਦਿਓ, ਪੇਮੈਂਟ ਜਦੋਂ ਪੈ ਗਈ ਸਮਝ ਲਓ ਤੁਹਾਡਾ ਮਸ਼ੀਨ ਨਾਲ ਦੀ ਨਾਲ ਆਪਣੀ ਡਿਲੀਵਰੀ ਲਓ। ਬਾਕੀ ਆਪਾਂ ਗੱਲਬਾਤ ਕਰਾਂਗੇ ਜੀ ਬਾਈ ਸਾਡੇ ਨਾਲ ਪਿੰਟੂ ਜੀ। ਸਤਿ ਸ੍ਰੀ ਅਕਾਲ ਪਿੰਟੂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਨਿੰਦਰ ਜੀ?
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬੜਾ ਸਵਾਗਤ ਹੈ ਤੁਹਾਡਾ ਜੀ ਪ੍ਰੀਤ ਗਰੁੱਪ ਦੇ ਵਿੱਚ।
ਬਾਈ ਇਹ ਤਾਂ ਐਂ- ਧੰਨਵਾਦ ਜੀ ਤੁਹਾਡਾ। ਬਾਕੀ ਲਾਈਨਾਂ ਇਹ ਲਾਤੀਆਂ ਬਾਈ, ਜਿੱਕਣਾ ਦਿੱਲੀ ਏਅਰਪੋਰਟ ਤੇ ਜਹਾਜ਼ ਨਹੀਂ ਖੜੇ ਹੁੰਦੇ।
ਹਾਂਜੀ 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 ਹਾਂਜੀ।
ਕਿੰਨੀ ਕੁ ਮਸ਼ੀਨ ਬਣਾਤੀ ਪਿੰਟੂ ਬਾਈ ਐਤਕੀ?
ਦੇਖੋ ਜੀ, ਜਿਹੜਾ ਆਪਣੇ ਅਹ, ਇੱਕ ਤੁਸੀਂ ਇਹ ਸਟਾਕ ਦੇਖਿਆ ਹੈ, ਇੱਕ ਬੈਕ ਸਾਈਡ ਤੇ ਆਪਣੇ ਸ਼ੈੱਡ ਹੈਗੇ ਨੇ, ਤੁਸੀਂ ਦੇਖੇ ਨੇ ਉਧਰ, ਤੇ ਉਹ ਮਿਲਾ ਕੇ ਲਗਭਗ ਸਾਢੇ ਚਾਰ ਸੌ ਪਲੱਸ ਮਸ਼ੀਨ ਜਿਹੜੀ ਆਪਣੀ, ਹਾਂ ਦੋ ਜਿਹੜੀ ਆਪਣੀ ਅੱਜ ਸਟਾਕ ਦੇ ਵਿੱਚ ਹੈਗੀ ਹੈ।
ਜੀ, ਜੀ। ਸਾਢੇ ਚਾਰ ਸੌ ਪਲੱਸ ਦੋਏ ਪਲਾ- ਪਲਾਟਾਂ ਦੇ ਵਿੱਚ ਖੜੀ ਆ। ਵੀ ਮੰਨ ਲਓ ਅੱਜ ਖੜੀ ਆ, ਜੇ ਆਪਾਂ ਨੂੰ ਚਾਰ ਸੌ ਮਸ਼ੀਨ ਦਾ ਆਰਡਰ ਆਉਂਦਾ ਤਾਂ ਆਪਾਂ ਦੇ ਸਕਦੇ ਹਾਂ ਅੱਜ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਐਟ ਏ ਟਾਈਮ ਦੇ ਸਕਦੇ ਆਪਾਂ।
ਵਾਹ ਜੀ ਵਾਹ। ਬਾਕੀ ਉਹ ਸਿਸਟਮ ਖਤਮ ਕਰਤਾ ਹੁਣ ਵੀ ਵੇਟ ਵਾਲਾ ਸਿਸਟਮ ਨਹੀਂ ਹੈਗਾ ਹੁਣ।
ਦੇਖੋ ਜੀ, ਅੱਜ ਕੱਲ ਤੁਸੀਂ ਦੇਖਿਆ, ਤੁਸੀਂ ਕੰਬਾਈਨਾਂ ਚਲਾ ਰਹੇ ਹੋ, ਅਗਰ ਤੁਹਾਡੀ ਕੰਬਾਈਨ ਖੇਤ ਦੇ ਵਿੱਚ ਜਾਣ ਤੋਂ ਪੰਦਰਾਂ ਮਿੰਟ ਵੀ ਲੇਟ ਹੋ ਗਈ ਤਾਂ ਕਿਸਾਨ ਭਰਾ ਇੰਤਜ਼ਾਰ ਨਹੀਂ ਕਰਦੇ, ਦੂਜੇ ਨੂੰ ਫੋਨ ਕਰ ਲੈਂਦੇ ਨੇ, ਉਹ ਅਗਲਾ ਕਟਾਈ ਕਰਕੇ ਜਾਂਦਾ, ਤੁਸੀਂ ਹਲੇ ਤਿਆਰੀਆਂ ਕਰਦੇ ਹੋ।
ਜੀ ਜੀ ਹਾਂਜੀ, ਇਹ ਤਾਂ ਗੱਲ ਸਹੀ ਆ। ਸਿਸਟਮ ਐਡਵਾਂਸ ਹੋ ਗਿਆ ਬਾਈ ਹੁਣ। ਹੁਣ ਹੁਣ ਕੱਲੇ ਕੰਬਾਈਨ ਵਾਲੇ ਭਰਾ ਨਹੀਂ ਐਡਵਾਂਸ ਹੋਏ, ਮਾਲਕ ਨਹੀਂ ਐਡਵਾਂਸ ਹੋਏ, ਕੰਪਨੀਆਂ ਵੀ ਐਡਵਾਂਸ ਹੋ ਗਈਆਂ।
ਐਡਵਾਂਸ ਹੈ ਜੀ।
ਦੇਖੋ ਤੇ ਸਟਾਕ ਦੇਖੋ ਤੁਸੀਂ, ਤੀਹ ਲਾਈਨ ਆ ਇਹ, ਆਹ ਚੌਥੀ ਆ, ਇਹਦੇ ਵੀ ਮਗਰਾਂ ਦੋ ਲਾਈਨਾਂ ਹਜੇ ਦੋ।
ਹਾਂਜੀ, ਇਹ ਹਾਂ ਪੰਜ ਲਾਈਨਾਂ ਹੋ ਗਈਆਂ ਜੀ। ਬਾਕੀ ਪਿੱਛੇ ਉਧਰ ਵਾਲਾ ਪਿੱਛੇ ਵਾਲਾ ਸਟਾਕ ਤੁਸੀਂ ਦੇਖਿਆ, ਬੈਕਗ੍ਰਾਉਂਡ ਵਾਲਾ ਸਟਾਕ ਵੀ ਤੁਸੀਂ ਦੇਖਿਆ, ਸਾਰੇ ਸਟਾਕ ਤੁਸੀਂ ਨਿਗਾਹ ਮਾਰ ਹੀ ਚੁੱਕੇ ਹੋ, ਇਹ ਕੋਈ ਲੁਕਾਉਣ ਵਾਲੀ ਚੀਜ਼ ਹੈ ਨਹੀਂ ਗੀ।
ਜੀ ਹਾਂ ਬਈ, ਮਸ਼ੀਨ ਆ ਜਿਹੜੀ ਹੈ ਨਾ ਵੀ ਕੰਪਨੀ 'ਚ ਚਾਰ ਸਾਢੇ ਚਾਰ ਸੌ ਦਾ ਮਸ਼ੀਨ ਦਾ ਟਾਰਗੇਟ ਆ ਜਿਹੜਾ ਹਨਾ, ਮੰਨ ਲਓ ਬਣਿਆ ਖੜਾ ਸਟਾਕ ਪੂਰਾ ਖੜਾ ਵੀ ਮੰਨ ਲਓ ਤੁਸੀਂ ਸਾਈ ਦਿਓ, ਪੇਮੈਂਟ ਪੈਣ ਤੋਂ ਬਾਅਦ ਆਪਣੀ ਮਸ਼ੀਨ ਲੈ ਜਾਓ।
ਹਾਂ, ਪਲੱਸ ਹੀ ਬਣੀ ਖੜੀ ਹੈ ਜੀ, ਕਿਉਂਕਿ ਕਿਉਂਕਿ ਟਾਰਗੇਟ ਬੜਾ ਲੰਬਾ ਹੈ ਨਾ ਇਸ ਵਾਰ, ਦੇਖਦੇ ਹੋਏ ਜਿੱਦਾਂ ਦਾ ਸੀਜ਼ਨ ਹੈ, ਪੱਚੀ ਸੌ ਪਲੱਸ ਦਾ ਜਿਹੜਾ ਟਾਰਗੇਟ ਹੈਗਾ ਜਿਹੜਾ ਆਪਣਾ ਇਸ ਵਾਰ
ਬਾਕੀ ਅੱਛਾ, ਮੰਨ ਲਓ ਇਹ ਛੱਬੀ ਦਾ ਜੀ ਕਣਕ ਦੇ ਸੀਜ਼ਨ ਦਾ, ਕਣਕ ਦੇ ਸੀਜ਼ਨ ਦਾ ਛੱਬੀ ਸੌ ਦਾ ਟਾਰਗੇਟ ਪ੍ਰੀਤ ਕੋ ਕੱਲੀ ਤੁਹਾਡਾ ਤੁਹਾਡਾ
ਕਣਕ ਦੇ ਸੀਜ਼ਨ ਦਾ। ਬਿਲਕੁਲ ਜੀ ਬਿਲਕੁਲ। ਹਾਂ, ਪੱਚੀ ਛੱਬੀ ਸੌ ਪਲੱਸ ਦਾ ਜੀ।
ਪੱਚੀ ਛੱਬੀ ਸੌ ਕੰਬਾਈਨ ਦੇਣ ਦਾ ਇਰਾਦਾ ਜਿਹੜਾ ਐਤਕੀ ਪ੍ਰੀਤ ਕੰਬਾਈਨ ਵਾਲਿਆਂ ਦਾ ਬਾਈ। ਆਜੋ ਹੁਣ ਤੁਹਾਨੂੰ ਮਸ਼ੀਨ ਤੇ ਕਿਹੜੀ ਤੇ ਸਟਾਰਟ ਕਰੀਏ ਪਿੰਟੂ ਬਾਈ, ਕਿ ਸਾਰੇ ਨਵੇਂ ਮਾਡਲ ਆ ਕਿ?
ਦੇਖੋ ਜੀ, ਆਪਾਂ ਗੰਨੇ ਦੇ ਖੇਤ ਦੇ ਵਿੱਚ ਜਾਂਦੇ ਆ, ਉੱਥੇ ਆਪਾਂ ਨੂੰ ਗੰਨਾ ਪਸੰਦ ਨਹੀਂ ਹੁੰਦਾ, ਹੁੰਦੇ ਇੱਕੋ ਤਰ੍ਹਾਂ ਦੇ ਹੁੰਦੇ ਨੇ।
ਜੀ ਸਹੀ ਗੱਲ ਹੈ,
ਇਸੇ ਤਰ੍ਹਾਂ ਜਿਹੜੀ ਮਰਜ਼ੀ ਇੱਕੋ ਤਰ੍ਹਾਂ ਦੀਆਂ ਨੇ ਸਾਰੀਆਂ ਜੀ, ਜਿਹੜੀ ਤੇ ਮਰਜ਼ੀ ਖੜ ਜੀ ਆਪਾਂ।
ਜਿਹੜਾ ਵੀ ਸਾਰਾ ਇੱਕੋ ਮਾਡਲ ਹੈ
ਹਾਂ, ਸਾਰੇ ਦੇਖੋ, ਇੱਕ ਹੋਰ ਵੱਡੀ ਚੀਜ਼ ਮੈਂ ਤੁਹਾਨੂੰ ਦੱਸਣਾ, ਇੰਡੀਆ ਦੇ ਵਿੱਚ ਫਸਟ ਟਾਈਮ ਹੈ ਜਿਹੜਾ ਇੱਕ ਸੀਈਡੀ ਪੇਂਟ ਕੁਆਲਿਟੀ ਹੈਗੀ ਹੈ, ਜਿਹੜੀ ਕਿ ਅੱਜ ਤੋਂ ਪਹਿਲਾਂ ਜਿਹੜੀ ਉੱਚੇ ਮਾਡਲ ਦੀਆਂ ਕਾਰਾਂ, ਜਿਹੜੀਆਂ ਕਾਰਾਂ ਵਗੈਰਾ ਦੇ ਵਿੱਚ ਆਉਂਦੀ ਸੀ ਗੱਡੀਆਂ ਦੇ ਵਿੱਚ, ਕੰਬਾਈਨ ਲਾਈਨ ਦੇ ਵਿੱਚ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪ੍ਰੀਤ ਗਰੁੱਪ ਹੈ ਕੰਬਾਈਨਾਂ ਦੇ ਵਿੱਚ ਸੀਈਡੀ ਪੇਂਟ ਕਰ ਰਿਹਾ ਹੈ।
ਜੀ। ਜੀ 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 ਸੀ ਈ ਡੀ ਜਿਹੜੇ ਗੱਡੀਆਂ ਨੂੰ ਪੇਂਟ ਆਉਂਦਾ ਹੈ।
ਪੇਂਟ ਜੀ, ਹਾਂਜੀ ਹਾਂ, ਜਿਹੜੇ ਗੱਡੀਆਂ ਨੂੰ ਜੀ, ਕਿਉਂਕਿ ਨਿੰਦਰ ਜੀ ਅਕਸਰ ਦੇਖਿਆ ਆਪਾਂ ਨੇ ਆਪਣੇ ਘਰ ਚਾਰ ਲੱਖ ਦੀ ਗੱਡੀ ਆਉਂਦੀ ਹੈ, ਸਾਰਾ ਪਰਿਵਾਰ ਹੈ ਜਿਹੜਾ ਉਹਨੂੰ ਪੋਚਦਾ ਫਿਰੀ ਜਾਂਦਾ ਹੈ।
ਅੱਛਾ ਜੀ ਜੀ ਜੀ
ਇਹ ਤੀਹ ਲੱਖ ਦੀ ਪੈਂਤੀ ਲੱਖ ਦੀ ਕੰਬਾਈਨ ਹੁੰਦੀ ਹੈ ਲਗਭਗ, ਹੈ ਨਾ ਜੀ, ਤੇ ਇਹਨੂੰ ਕੋਈ ਕੇਅਰ ਨਹੀਂ ਕਰਦਾ।
ਠੀਕ ਹੈ ਜੀ। ਨਹੀਂ ਮੰਨ ਲਓ ਤੁਸੀਂ ਉਹ ਸਿਸਟਮ ਖਤਮ ਕਰਤਾ ਵੀ ਹੁਣ ਜੇ ਕੱਪੜਾ ਮਾਰੋ ਚਾਹੇ ਨਾ ਮਾਰੋ, ਮਸ਼ੀਨ ਸਾਫ਼ ਹੀ ਰਹੋ ਜੀ।
ਹੁਣ ਦੇਖੋ, ਤੁਹਾਡੇ ਕੋਲੇ ਖੁਦ ਕੰਬਾਈਨ ਹੈ ਜੀ, ਤੁਸੀਂ ਉਹਨਾਂ ਦੇ ਦਿਨ ਦੇ ਵਿੱਚ ਕਿੰਨੀ ਵਾਰੀ ਪੋਚਦੇ ਹੋ? ਮੈਨੂੰ ਲੱਗਦਾ ਸੀਜ਼ਨ ਤੋਂ ਬਾਅਦ ਮਾੜਾ ਮੋਟਾ ਪਾਣੀ ਮਰਵਾ ਦੇਣਾ ਜਾਂ ਢੱਕ ਕੇ ਖੜਾ ਦੇਣਾ।
ਹਾਂ ਮਾੜਾ ਮੋੜਾ, ਹਾਂ ਸਾਫ਼ ਸਾਫ਼
ਤੁਹਾਡੇ ਘਰ ਕਾਰ ਵੀ ਹੈ ਜੀ, ਮੈਨੂੰ ਲੱਗਦਾ ਤੁਸੀਂ ਡੇਲੀ ਉਹਦੇ ਤੇ ਕੱਪੜਾ ਮਾਰਦੇ ਹੋ।
ਜੀ। ਕਾਰ ਨੂੰ ਡੇਲੀ ਮਾਰਨਾ ਪੈਂਦਾ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਇਸੇ ਤਰ੍ਹਾਂ ਕੰਬਾਈਨ ਤੇ ਐਸਾ ਆਪਾਂ ਸਿਸਟਮ ਨਾਲ ਪੇਂਟ ਕਰ ਦਈਏ, ਐਸੀ ਚਾਦਰ ਲਾ ਦਈਏ ਜਿਹਦੀ ਲਾਈਫ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਜਾਵੇ।
ਵੀ ਮੰਨ ਲਓ ਮੁੜ ਕੇ ਲਫੜਾ ਹੀ ਖਤਮ ਕਰਤਾ ਵੀ ਕਿਹਨਾਂ ਲੱਗ ਗਿਆ।
ਹਾਂਜੀ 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 ਹਾਂਜੀ।
ਬਾਕੀ ਉਹ ਮਾਡਲ ਤੋਂ ਕਰਦੇ ਆ ਸ਼ੁਰੂਆਤ ਪਿੰਟੂ ਜੀ, ਆ ਜਾਓ।
ਹਾਂ ਜਾਜੂ, ਜਿੱਥੋਂ ਮਰਜ਼ੀ ਆਜੋ ਜੀ।
ਇਹ ਮਾਡਲ ਹਨਾ ਜਿਹੜਾ ਹੁਣ ਵੀ ਸਾਰੇ ਇੱਕੋ ਮਾਡਲ ਆ ਇਹ, ਇਹ ਨਹੀਂ ਹੈਗਾ ਵੀ ਇਹ ਮਾਡਲ ਦੇ ਵਿੱਚ ਕੁਝ ਅਲੱਗ ਆ ਹਨਾ ਵੀ, ਜਾਂ ਜਿਹੜੇ ਮਰਜ਼ੀ ਮਾਡਲ ਸਾਰੇ ਇੱਕੋ ਆ।
ਹਾਂਜੀ ਹਾਂਜੀ, ਸਾਰੇ ਇੱਕੋ ਤਰ੍ਹਾਂ ਦੇ ਕਰਤੇ ਜੀ।
ਪਿੰਟੂ ਬਾਈ, ਜਿਹੜਾ ਹੁਣ ਮੰਨ ਲਾ ਆਪਣਾ ਪਿਛਲਾ ਮਾਡਲ ਦੀ ਪੱਚੀ ਆਹ ਸਾਲ ਦਾ ਮਾਡਲ ਦੀ, ਇਹਦੇ ਇਹਦੇ ਵਿੱਚ ਹੁਣ ਕੀ ਫਰਕ ਪਾਇਆ ਉਹ ਮਾਡਲ ਨਾਲੋਂ?
ਹਾਂਜੀ ਹਾਂਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਨਿੰਦਰ ਜੀ ਆਪਾਂ ਨੇ ਜਿਹੜੀ ਜਿਹੜੀ ਚੈਂਬਰ ਦੀ ਲੰਬਾਈ ਹੈ, ਫਿਟਰ ਦੀ ਲੰਬਾਈ ਹੈ ਜਿਹੜੀ ਪਹਿਲਾਂ ਨਾਲੋਂ ਲਗਭਗ ਪੰਜ ਇੰਚ ਦੇ ਕਰੀਬ ਆਪਾਂ ਨੇ ਵੱਧ ਕਰ ਦਿੱਤੀ ਹੈ,
ਫਿੱਟਰ ਦੀ ਲੰਬਾਈ ਵੀ ਪੰਜ ਇੰਚ ਲੰਬਾਈ ਕਰਤੀ,
ਲੰਬਾਈ ਕਰਤੀ ਜੀ। ਇਹਦਾ ਬੈਨੀਫਿਟ ਇਹ ਹੈ ਜੀ, ਨੰਬਰ ਇੱਕ ਤਾਂ ਉੱਪਰ ਬੈਠੇ ਡਰਾਈਵਰ ਨੂੰ ਜਿਹੜੀ ਕਟਰ ਦੀ ਜੱਜਮੈਂਟ ਹੈ ਬਹੁਤ ਸਹੀ ਤਰੀਕੇ ਨਾਲ ਹੁੰਦੀ ਹੈ।
ਮੰਨ ਲਓ ਜੇ ਕਟਰ ਪਾਉਣਾ ਹੈ, ਫਿੱਟ ਕਰਨਾ,
ਹਾਂਜੀ ਹਾਂਜੀ, ਪਾਉਣਾ ਵੀ ਹੈ ਜਦੋਂ ਖੇਤ ਦੇ ਵਿੱਚ ਵੀ ਡਿੱਗੇ ਦੇ ਵਿੱਚ ਚੱਲਦੀ ਹੈ।
ਠੀਕ ਹੈ ਜੀ।
ਨੰਬਰ ਦੋ ਤੇ ਦੀ ਜੀ ਖਿਚਾਈ ਵੱਧ ਗਈ ਜੀ, ਜਿੰਨਾ ਇਹਨੂੰ ਗੈਪ ਮਿਲ ਗਿਆ ਫਸਲ ਨੂੰ, ਕਿਉਂਕਿ ਤੇਜ਼ੀ ਨਾਲ ਚੱਲੋਗੇ ਇਹਨੂੰ ਗੈਪ ਵੀ ਚਾਹੀਦਾ ਜੀ, ਉਹ ਉਨੀ ਖਿਚਾਈ ਵੱਧ ਗਈ ਜੀ,
ਜੀ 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 ਠੀਕ ਹੈ। ਵੀ ਫਿਟਰ ਲੰਬਾ ਹੋਣ ਕਰਕੇ ਖਿਚਾਈ ਵਧਾਤੀ ਕੰਬਾਈਨ ਦੀ।
ਖਿਚਾਈ। ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਜੀ ਜਿਹੜੀ ਸ਼ਾਫਟ ਆਪਾਂ ਲਾ ਰਹੇ ਹਾਂ ਨਿੰਦਰ ਜੀ, ਇਹ ਅੱਠ ਨੰਬਰ ਦੀ ਲਾ ਰਹੇ ਹਾਂ ਜੀ ਆਪਾਂ ਸ਼ਾਫਟ, ਹਾਂ ਅੱਠ ਨੰਬਰ ਦੀ ਲਾ ਰਹੇ ਹਾਂ ਜੀ ਆਪਾਂ।
ਠੀਕ ਹੈ। ਜਿਹੜੀ ਫਿਟਰ ਸ਼ਾਫਟ ਆ ਪਿੱਛੇ ਵਾਲੀ ਅੱਠ ਨੰਬਰ ਵਾਇਰਿੰਗਾਂ 'ਚ ਹੈ ਇਹ।
ਦੇਖੋ ਅੱਠ ਨੰਬਰ ਵਾਇਰਿੰਗ ਦੇ ਵਿੱਚ ਆ ਗਈ ਜੀ, ਉਹ ਸੱਤ ਨੰਬਰ ਦੀ ਛੇ ਨੰਬਰ ਦੇ ਵਿੱਚ ਪਾਈ ਜਾਂਦੇ ਨੇ ਜੀ।
ਨਹੀਂ ਅੱਗੇ ਆਪਾਂ ਦੇਖਦੇ ਦੀ ਵੱਧ ਤੋਂ ਵੱਧ ਛੇ ਦੀ ਸੱਤ ਦੀ ਸੱਤ ਦੇ ਹੁੰਦੇ ਤੇ ਹਨਾ, ਕਿਸੇ ਦੇ ਛੇ ਦੇ ਵੀ ਹੁੰਦੇ ਤੇ, ਪਰ ਹੁਣ ਅੱਠ ਦੇ ਵਿੱਚ ਕਰਤੀ।
ਹਾਂਜੀ, ਇੱਕ ਹੋਰ ਹੋਰ ਚੀਜ਼ ਵੀ ਦੇਖੋ ਤੁਸੀਂ ਪੁਲੀ ਦੇ ਲਾਗੇ ਜੀ ਜਾ ਕੇ, ਤੁਹਾਨੂੰ ਖੁਦ ਚੇਂਜਿੰਗ ਲੱਗੂਗਾ ਜੀ।
ਹਾਂ ਪੁਲੀ ਵੀ ਬਾਈ ਇਹਨਾਂ ਨੇ ਹਨਾ ਜਿਹੜੀ ਪੁਲੀ ਵਾਲੀ
ਆਹ ਦੇਖੋ ਜੀ, ਤੁਹਾਨੂੰ ਖੁਦ ਇੱਧਰ ਵੀ ਚੇਂਜਿੰਗ ਲੱਗੂਗਾ ਜੀ।
ਇਹਦੇ ਵਿੱਚ ਸਲਿੱਪ ਕਲੱਚ ਜਿਹੜਾ ਆਉਂਦਾ ਹੁੰਦਾ ਸੀ, ਉਹ ਚੀਜ਼ ਖਤਮ ਕਰਤੀ ਜੀ, ਖਤਮ ਕਰਤਾ ਜੀ, ਫਿਕਸ ਕਰਤੀ ਜੀ ਇਹ।
ਅੱਛਾ, ਸਲਿੱਪ ਕਲੱਚ ਖਤਮ ਕਰਤਾ। ਵਾਹ ਜੀ ਵਾਹ, ਪੁਲੀ ਦੀ ਮੰਨ ਲਓ ਐਨ ਪੂਰੀ ਟੌਰ ਬਣਾਤੀ ਵੀ ਕੱਲੀ ਇਹ ਨਹੀਂ ਹੈਗਾ ਉਹ ਵੀ ਫਸਲ ਵੱਢਣ ਤੱਕ ਨੇ ਮਤਲਬ ਆ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਵਿਹੜੇ ਦੇ ਵਿੱਚ ਖੜੀ ਵੀ ਹੈ ਨਾ, ਦੱਸੂਗੀ ਵੀ ਪ੍ਰੀਤ ਵਾਲਿਆਂ ਦੀ, ਦੂਰ ਤੇ ਅਗਲਾ ਦੇਖ ਕੇ ਕਹਿ ਕਰੂ ਉਹ ਖੜੀ ਆ ਪ੍ਰੀਤ ਵਾਲਿਆਂ ਦੀ।
ਹਾਂਜੀ ਹਾਂਜੀ। ਔਰ ਉਸ ਤੋਂ ਬਾਅਦ ਜਿੱਦਾਂ ਤੁਹਾਡੇ ਵਰਗੇ ਭਰਾ ਜਿਹੜੇ ਮੱਕੀ ਵਾਲੀ ਕੰਬਾਈਨ ਚਲਾਉਂਦੇ ਸੀਗੇ, ਉਹਨਾਂ ਨੂੰ ਇੱਕ ਚੀਜ਼ ਦੀ ਬੜੀ ਪ੍ਰੋਬਲਮ ਆਉਂਦੀ ਸੀ ਕਿ ਜਿਹੜਾ ਸਿੰਗਲ ਜੈਕ ਹੁੰਦਾ ਸੀ ਉਹ, ਹਾਂ, ਫੀਡਰ ਜੈਕ ਜਿਹੜੇ ਮਕੈਨੀਕਲ ਜੈਕ ਸਿੰਗਲ ਹੁੰਦਾ ਸੀ, ਉਹ ਕਈ ਵਾਰ ਜ਼ਿਆਦਾ weight ਹੁੰਦਾ ਮੱਕੀ ਵਾਲੇ ਕਟਰ ਦੇ ਵਿੱਚ।
ਜੀ ਜੀ, ਮੰਨ ਲਓ ਫੀਟਰ ਜੈਕ ਜੀ, ਮੱਕੀ ਵਾਲਾ ਕਟਰ ਭਾਰਾ ਹੁੰਦਾ।
ਹਾਂ, ਉਹਦੇ ਕਾਰਨ ਆਪਾਂ ਡਬਲ ਜੈਕ ਕਰ ਦਿੱਤਾ ਹੈਗਾ। ਦੇਖੋ ਜੀ,
ਅੱਛਾ, ਮਤਲਬ ਮਕੈਨੀਕਲ ਡਬਲ ਕਰਤੇ, ਜੈਕ ਡਬਲ ਕਰਤੇ ਵੀ ਮੰਨ ਲਾ ਝੂਟਾ ਨਾ ਪਵੇ।
ਡਬਲ ਕਰਤਾ ਜੀ। ਹਾਂਜੀ, ਬਾਕੀ ਹਾਈਡ੍ਰੋਲਿਕ ਜੈਕਾਂ ਦੀ ਜਿਹੜੀ ਮੋਟਾਈ ਹੈ ਪਹਿਲਾਂ ਨਾਲੋਂ ਇਹ ਵੀ ਵਧਾਈ ਹੈਗੀ ਹੈ ਜੀ, ਲੰਬਾਈ ਵੀ ਵੱਧ ਗਈ, ਮੋਟਾਈ, ਕਿਉਂਕਿ ਫਿੱਟ ਦੀ ਲੰਬਾਈ ਜਿਹੜੀ ਵੱਧ ਗਈ।
ਅੱਛਾ, ਮੰਨ ਲਓ ਹਾਂ ਫੀਟਰ ਦੀ ਲੰਬਾਈ ਵਧਣ ਕਰਕੇ ਜੈਕ ਵੀ ਹੈ ਨਾ ਨਾਲ ਵਧਣਾ ਹੀ ਤੇ।
ਹਾਂਜੀ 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 ਹਾਂਜੀ,
ਬਾਕੀ ਹੋਰ ਇਹਦੇ ਵਿੱਚ ਹੁਣ ਇੱਕ ਤਾਂ ਪਿੰਟੂ ਬਈ ਪੇਂਟ ਦੀ ਲੱਗੇ ਸ਼ਾਇਨ ਦਿਖਦੇ ਨਾਲ ਦੇਖ ਲਓ ਮਸ਼ੀਨਾਂ ਬਾਹਰ ਖੜੀਆਂ ਹੈ, ਓਸ ਵੀ ਪੈਂਦੀ ਹੈ।
ਬਾਹਰ ਬਿਲਕੁਲ ਜੀ। ਤੁਸੀਂ ਇਹਦੇ ਤੇ ਕੱਪੜਾ ਮਾਰੋਗੇ ਜੀ, ਤੁਹਾਨੂੰ ਆ ਲਓ ਜੀ, ਕੱਪੜਾ ਮਾਰੋਗੇ ਪਤਾ ਲੱਗੂਗਾ ਜੀ।
ਹੈ ਨਹੀਂ ਨਾਲ ਦੇਖੀਏ ਆਪਾਂ ਰੋਜ਼ ਓਸ ਵੀ ਪੈਂਦੀ ਆ ਨਾ, ਕਿਹੜੇ ਕਿਹੜਾ ਮਹੀਨਾ ਚੱਲਦਾ ਇਹ, ਇਹਦੇ ਤੇ ਓਸ ਵੀ ਪੈਂਦੀ ਆ, ਅਰ ਇਹਦੇ ਮਿੱਟੀ ਵੀ ਪੈਂਦੀ ਆ, ਅਰ ਮਸ਼ੀਨਾਂ ਦੀ ਸਾਈਨਿੰਗ ਦੇਖ ਲਓ ਤੁਸੀਂ ਵੀ ਐ ਪੂਰੀ ਮਾਰਦੀਆਂ ਮਸ਼ੀਨਾਂ ਵੀ ਇਹ ਪੇਂਟ ਦੀ ਇੰਨੀ ਵਧੀਆ ਕੁਆਲਿਟੀ ਆ
ਆਹ ਦੇਖੋ ਤੁਸੀਂ। ਹਾਂਜੀ ਹਾਂਜੀ, ਦੇਖੋ ਦੇਖੋ ਪੇਂਟ ਜ਼ਰੂਰੀ ਸੀਗਾ ਨਿੰਦਰ ਜੀ, ਕਿਉਂਕਿ ਕਾਫੀ ਟਾਈਮ ਤੋਂ ਸਾਡੀ ਵੀ ਸਰਚ ਚੱਲ ਰਹੀ ਸੀ, ਅੰਦਰ ਤੁਹਾਨੂੰ ਦਿਖਾਵਾਂਗੇ।
ਜੀ। ਜੀ।
ਇੱਕ ਤਰ੍ਹਾਂ ਦੇ ਇਹ ਸੀਡੀ ਪੇਂਟ ਜਿਹੜੀ ਕੁਆਲਿਟੀ ਹੈਗੇ, ਇੱਕ ਤਰ੍ਹਾਂ ਦੇ ਟੈਂਕ ਹੈਗੇ ਨੇ, ਤੇ ਜਿਹੜੇ ਚੌਦਾਂ ਤਰ੍ਹਾਂ ਦੇ ਟੈਂਕ ਲੱਗੇ ਹੋਏ ਨੇ ਆ, ਵੱਖੋ ਵੱਖਰੇ ਕੈਮੀਕਲ, ਉਹਦੇ ਵਿੱਚ ਡਿਪ ਹੋਣਾ ਪੂਰਾ ਸਮਾਨ ਜੀ।
ਅੱਛਾ, ਮਤਲਬ ਮਤਲਬ ਜਿਵੇਂ ਆਪਾਂ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਚੌਵੀ ਕੁੰਡਾਂ ਬਣੀਆਂ ਹੋਈਆਂ, ਚਵੱਚੇ ਬਣੇ ਹੋਏ ਆ, ਚਵੱਚੇ ਬਣੇ ਹੋਏ ਆ।
ਹਾਂ, ਚੌਦਾਂ ਕੁੰਡਾ ਕੁੰਡਾ, ਹਾਂ ਚੌਦਾਂ ਚ ਆਓ ਮੰਨ ਲਓ ਜੀ, ਜਾਨੀ ਟੈਂਕ ਕਹਿੰਦੇ ਅਸੀਂ ਆਪਣੀ ਭਾਸ਼ਾ ਦੇ ਵਿੱਚ।
ਆ ਤੁਸੀਂ ਟੈਂਕ ਕਹਿੰਦੇ ਆ ਫੈਕਟਰੀ ਦੇ ਰੂਲ ਦੇ ਵਿੱਚ, ਅਸੀਂ ਹੁਣ ਚਵੱਚਾ ਕਹਿ ਲਈਏ ਮੰਨ ਲਾ ਅਸੀਂ।
ਹਾਂਜੀ ਹਾਂਜੀ, ਉਹ ਅੱਡ ਅੱਡ ਕੈਮੀਕਲ ਨੇ ਜੀ, ਉਹਦੇ ਵਿੱਚ ਹੀ ਪ੍ਰਾਈਮਰ ਹੈ ਜੀ, ਉਹਦੇ ਵਿੱਚ ਹੀ ਪੇਂਟ ਹੈ ਜੀ, ਉਹਦੇ ਵਿੱਚ ਡਿਪ ਹੋ ਜਾਣਾ ਪੂਰਾ, ਜਿੱਦਾਂ ਤੁਸੀਂ ਕਾਰਾਂ ਵਗੈਰਾ ਦੇਖਦੇ ਹੋ।
ਅੱਛਾ, ਮਤਲਬ ਐ ਚੱਕ ਕੇ ਵਿੱਚ ਵਿੱਚ ਡੁੱਬਣਾ ਪੂਰਾ।
ਹਾਂ, ਵਿੱਚ ਡੁੱਬ ਜਾਣਾ ਜੀ। ਹਾਂਜੀ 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 ਹਾਂਜੀ, ਫੇਰ ਜਾ ਕੇ ਅਗਲੇ ਟੈਂਕ ਦੇ ਵਿੱਚ ਡਿਪ ਹੋਣਾ ਜੀ।
ਅੱਛਾ ਜੀ ਜੀ,
ਉਹ ਇਸੇ ਤਰ੍ਹਾਂ ਦਾ ਪੇਂਟ ਦੀ ਕੁਆਲਿਟੀ ਜਿਹੜੀ ਉਹਨਾਂ ਦੇ ਆਸਰੇ ਹੀ ਬਣਨੀ ਹੈਗੀ।
ਵੀ ਯਾਨੀ ਤੇਰਾਂ ਪਹਿਲਾਂ ਡਿੱਗਾਂ ਦੇ ਵਿੱਚ ਜਾ ਕੇ ਫੇਰ ਚੌਦ੍ਹਵੇਂ ਡਿੱਗ ਦੇ ਵਿੱਚ ਜਾ ਕੇ ਕਲੀਅਰ ਹੋਣਾ ਮਸ਼ੀਨ ਨੇ
ਹਾਂਜੀ, ਚੌਦਵੇਂ ਟੈਂਕ ਦੇ ਵਿੱਚ ਜਾ ਕੇ ਜਿਹੜੇ ਕਲੀਅਰੈਂਸ ਆਉਣੀ ਹੈ, ਉਸ ਤੋਂ ਬਾਅਦ ਦਿਖਾਵਾਂਗੇ ਅੱਗੇ ਕਿ ਕਾਫੀ ਪ੍ਰੋਸੈਸ ਹੈਗੇ ਨੇ, ਤੁਸੀਂ ਦੇਖੋਗੇ ਤੁਹਾਨੂੰ ਜ਼ਰੂਰ ਪਤਾ।
ਜੀ। ਜੀ ਪਿੰਟੂ ਆ ਵੀ ਸ਼ਾਫਟ ਮੋਟੀ ਕਰਤੀ ਹੈ ਨਾ, ਫੀਟਰ ਵਾਲੀ ਸ਼ਾਫਟ ਹੈ ਨਾ।
ਹਾਂਜੀ, ਪਹਿਲਾਂ ਨਾਲੋਂ ਮੋਟੀ ਹੋ ਗਈ ਜੀ। ਹਾਂਜੀ, ਇਹਦੇ ਮੋਟੀ ਹੋ ਗਈ ਜੀ।
ਜਿਵੇਂ ਮੱਕੀ ਦੇ ਵਿੱਚ ਹੈ ਨਾ ਬਈ ਦਿੱਕਤ ਆਉਂਦੀ ਹੁੰਦੀ ਸੀ, ਅੱਗੇ ਕੀ ਹੁੰਦਾ ਸੀ ਸ਼ਾਫਟ ਮਾੜਾ ਮੋਟਾ ਨਾ, ਚਲੋ ਕੰਬਾਈਨ ਕਿਸੇ ਵੀ ਕੰਪਨੀ ਦੀ ਹੋਵੇ ਵੀ ਉਹਦੇ ਵਿੱਚ ਇਹ ਦਿੱਕਤ ਹਰੇਕ 'ਚ ਆਉਂਦੀ ਸੀ, ਸ਼ਾਫਟ ਜਿਹੜੀ ਮਾੜਾ ਮੋਟਾ ਕਿਤੇ ਨਾ ਬਲ ਖਾਏ ਜਾਂਦੀ ਸੀ, ਇਹ ਮੱਕੀ ਦੇ ਵਿੱਚ ਜ਼ਿਆਦਾ ਕਹਿੰਦੇ।
ਹਾਂਜੀ ਹਾਂਜੀ ਹਾਂਜੀ, ਜੇ ਪਤਲੀ ਹੁੰਦੀ ਸੀ ਉਹ ਦਿੱਕਤ ਆਉਂਦੀ ਸੀ ਜੀ।
ਹਾਂ, ਇਹਦੇ ਵਿੱਚ ਹੋਰ ਪਿੰਟੂ ਬਈ ਕੀ?
ਹਾਂਜੀ ਹਾਂਜੀ, ਔਰ ਚਾਰ ਚੈਨਾਂ ਦਾ ਕਰ ਦਿੱਤਾ। ਔਰ ਸਭ ਨਾਲੋਂ ਵੱਡੀ ਗੱਲ ਜੀ, ਜਿਹੜਾ ਫਰੰਟ ਐਕਸਲ ਹੈ ਜਿਹੜਾ ਹੈਗਾ ਜੀ, ਫਰੰਟ ਐਕਸਲ ਅੱਗੇ ਵਾਲਾ ਹਿੱਸਾ ਤੁਸੀਂ ਦੇਖੋ ਜੀ, ਇਹਦੇ ਤੁਹਾਨੂੰ ਵੈਲਡਿੰਗ ਨਹੀਂ ਦਿਖੂ ਜੀ, ਇਹ ਸਿੰਗਲ ਪੀਸ ਹੈ ਜੀ।
ਅੱਛਾ ਜੀ,
ਨਹੀਂ ਤਾਂ ਦੋ ਇੱਕ ਐਂਗਲ ਦੀ ਤਰ੍ਹਾਂ ਜੋੜ ਕੇ ਹੈਵੀ ਪੱਤੀਆਂ ਜਾਂ ਉਹਦੇ ਨਾਲ ਵੈਲਡਿੰਗ ਵਾਲਾ ਹਿੱਸਾ ਕਰ ਦਿੰਦੇ ਨੇ।
ਅੱਛਾ, ਮਤਲਬ ਇਹ ਸਿੰਗਲ ਪੀਸੇ ਕਰਤਾ ਹਿੱਸੇ ਦਾ ਵੀ ਮੋਰਲੇ ਦਾ।
ਸਿੰਗਲ ਪੀਸ ਹੈ ਜੀ, ਇਟਾਲੀਅਨ ਕੁਆਲਿਟੀ ਦਾ ਹੈਗਾ ਜੀ
ਅੱਛਾ, ਮਤਲਬ ਅੱਗੇ ਥੋੜਾ ਫੋਰ ਵੀਲ ਆਉਂਦਾ ਇਟਾਲੀਅਨ ਉਹਦੇ, ਇਟਾਲੀਅਨ ਉਹਦੇ ਵਿੱਚ ਬ੍ਰਾਂਡ 'ਚ, ਹੁਣ ਇਹ ਹਿੱਸਾ ਮੋਰ।
ਆਪਣਾ। ਫਰੰਟ ਐਕਸਲ ਵੀ ਫਰੰਟ ਐਕਸਲ ਵੀ ਹੋ ਗਿਆ ਜੀ ਅੱਗੇ ਵਾਲਾ ਜੀ।
ਅੱਛਾ, ਇਹ ਵੀ ਉਹ 'ਚ ਕਰਤਾ ਇਟਾਲੀਅਨ 'ਚ ਹੈ।
ਹਾਂਜੀ ਹਾਂਜੀ, ਕਿਉਂਕਿ ਜਿੰਨਾ ਵੈਲਡਿੰਗ ਹੋਊਗਾ ਨਿੰਦਰ ਜੀ, ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਕੰਪਲੀਟ ਵਧੂ ਜੀ ਵੈਲਡਿੰਗ ਦੀ।
ਵਾਹ ਜੀ ਵਾਹ ਜੀ। ਹਾਂ, ਕਦੇ ਨਾ ਕੋਈ ਨਾ ਕੋਈ ਦਿੱਕਤ ਆਊਗੀ।
ਬਿਲਕੁਲ ਜੀ, ਬਿਲਕੁਲ।
ਮੱਕੀ ਹੁਣ ਐ ਵੀ ਤੁਹਾਨੂੰ ਪਤਾ ਹੀ ਹੈ ਨਾ, ਮੱਕੀ ਤੇ ਬੈਡਾਂ ਬੂਡਾਂ ਦੇ ਮਸ਼ੀਨਾਂ ਚੱਲਦੀਆਂ, ਇਹ ਚੀਜ਼ਾਂ ਦੀ ਪ੍ਰੋਬਲਮ ਆ ਨਾ, ਜਿਵੇਂ ਤੁਹਾਨੂੰ ਬਾਈ ਨੇ ਦੱਸਿਆ ਪਿੰਟੂ ਨੇ ਵੀ ਫੀਟਰ ਵਾਲੀ ਸ਼ਾਫਟ ਹੋ ਗਈ ਹੈ ਨਾ, ਉਹ ਚੀਜ਼ਾਂ ਦੀ, ਜਾਂ ਇਹ ਹਿੱਸਾ ਜਿਹੜਾ ਹੁਣ ਤੁਹਾਨੂੰ ਪ੍ਰੀਤ ਕੰਬਾਈਨ ਦੇ ਵਿੱਚ ਸਿੰਗਲ ਪੀਸ ਮਿਲੂਗਾ ਔਰ ਨਾਲੇ ਕੁਆਲਿਟੀ ਸੋਹਣੀ ਲੱਗਦੀ ਹੈ ਦੇਖੀ ਹੋਈ ਹੈ ਨਾ। ਆਪਾਂ ਦੇਖਦੇ ਕਿਤੇ ਪੱਤੀ ਲਾਈ ਹੋਈ ਹੈ, ਕਿਤੇ ਐਂਗਲ ਆ, ਪਰ ਇਹ ਹਿੱਸੇ ਦੇ ਵਿੱਚ ਤੁਹਾਨੂੰ ਹਨਾ ਬਿਲਕੁਲ ਪਲੇਨ ਹਿੱਸਾ ਦਿਖੂਗਾ ਸਿਰੇ ਤੱਕ, ਗੇਅਰ ਤੱਕ, ਕੋਈ ਵੀ ਮੰਨ ਲਓ ਇਹਦੇ ਵਿੱਚ ਵੈਲਡਿੰਗ ਪਤਾ ਹੀ ਨਹੀਂ ਲੱਗਦਾ ਵੀ ਕਰੀ ਹੋਈ ਹੈ।
ਹਾਂ, ਵੈਲਡਿੰਗ ਹੈ ਨਹੀਂ ਜੀ।
ਹੈ ਜੀ।
ਹਾਂਜੀ, ਹੈ ਉਹ ਨਹੀਂ ਜੀ ਵੈਲਡਿੰਗ ਇਹਦੇ ਵਿੱਚ।
ਹਾਂ, ਹੋਰ ਪਿੰਟੂ ਬਾਈ ਇਹਦੇ ਵਿੱਚ ਹੁਣ ਕੀ ਕੀ ਚੇਂਜ ਕਰਿਆ?
ਬਾਕੀ ਬਾਕੀ ਜਿਵੇਂ ਕਿ ਆ ਦੇਖੋ, ਸਾਈਡ ਤੇ ਤੁਹਾਨੂੰ ਦਿਖਾਉਂਦੇ ਆ ਜੀ।
ਇਹ ਛੱਬੀ ਮਾਡਲ ਆ ਪ੍ਰੀਤ ਦਾ ਇਹ ਜਿਹੜਾ।
ਹਾਂਜੀ, ਛੱਬੀ ਜੋੜ ਆਪਾਂ ਨੇ ਆਉਣ ਵਾਲੇ ਸੀਜ਼ਨ ਦੇ ਵਿੱਚ ਦੇਣਾ।
ਹਾਂ, ਕਣਕ ਦੇ ਵਿੱਚ ਤੁਹਾਨੂੰ ਆਹ ਮਸ਼ੀਨਾਂ ਹਨਾ ਮਿਲਣਗੀਆਂ ਦੇਖਣ ਨੂੰ, ਖੇਤਾਂ ਦੇ ਵਿੱਚ ਵੀ ਜੇ ਤੁਸੀਂ ਖਰੀਦਣੀ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਮਾਡਲ ਮਿਲਣਗੇ
ਬਾਕੀ ਜਿਹੜੀ ਬਲੋਰ ਬਾਡੀ ਹੈਗੀ ਹੈ ਜੀ, ਪਹਿਲਾਂ ਨਾਲੋਂ ਵੱਡੀ ਕੀਤੀ ਹੈ ਆਪਾਂ ਨੇ ਜੀ।
ਜੀ।
ਇਹ ਦੇਖੋ, ਵੱਡੀ ਕਰਤੀ ਜੀ ਔਰ ਛੇ ਪਰਾਂ ਵਾਲੀ ਆ ਗਈ ਜੀ, ਛੇ ਪਰਾਂ ਵਾਲੀ ਬਲੋਰ ਹੋ ਗਿਆ ਜੀ।
ਅੱਛਾ, ਬਲੋਰ ਬਾਡੀ ਵੱਡੀ ਕਰਤੀ, ਛੇ ਫਰਾਂ ਵਾਲੀ, ਮਤਲਬ ਬਲੋਰ ਦੇ ਹਵਾ ਵਧਾਤੀ
ਇਹ ਹਵਾ ਦਾ ਜਿਹੜਾ ਫਲੋ ਉਹ ਵੱਧ ਗਿਆ ਜੀ, ਉਹਦੇ ਨਾਲ ਸਫਾਈ ਵੀ ਵੱਧ ਗਈ, ਕੰਬਾਈਨ ਦੀ ਸਪੀਡ ਵੀ ਵੱਧ ਗਈ।
ਜੀ। ਜੀ,
ਔਰ ਉਸ ਤੋਂ ਬਾਅਦ ਜਿੰਨੀਆਂ ਵੀ ਦਿਖਾਉਣਾ ਚਾਹੂੰਗਾ ਜੀ, ਜਿੰਨੀਆਂ ਵੀ ਇਹ ਆਪਾਂ ਪੁਲੀ ਵਗੈਰਾ ਲਾ ਰਹੇ ਹਾਂ, ਉਹ ਪਹਿਲਾਂ ਦੂਜੀ, ਹਾਂਜੀ, ਪੁਸ਼ ਵਾਲੀ ਪੁਲੀ ਆ ਗਈ ਜੀ।
ਸਾਰੇ ਬੁਸ਼ ਵਾਲੀਆਂ ਲਾਤੀਆਂ। ਇਹ ਪੁਲੀ ਦਾ ਇਹ ਫਾਇਦਾ ਹੈ ਨਾ ਬਈ, ਨਹੀਂ ਕਿ ਅੱਗੇ ਕੀ ਹੁੰਦਾ ਸੀ, ਕੋਈ ਨਾ ਕੋਈ ਕੰਬਾਈਨ ਦੇ ਵਿੱਚ ਨਾ ਕਿੰਨੀਆਂ ਪੁਲੀਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਦੋ ਚਾਰ ਪੁਲੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਧੱਕੇ ਨਾਲ ਕੱਢਣੀਆਂ ਪੈਂਦੀਆਂ ਨੇ, ਪਰ ਇਹ ਸਿਸਟਮ ਇਹੋ ਜਿਹਾ ਹੋ ਗਿਆ, ਆਹ ਚਾਰ ਨਟ ਖੋਲੋ ਇਹਨਾਂ ਦੇ, ਇਹੀ ਨਟ ਤੁਸੀਂ ਖੋਲ ਕੇ ਦੋ ਇੱਥੇ ਲਾਓ ਪੂਲਰ, ਇਹ ਤੁਹਾਡੀ ਜਿਹੜੀ ਕਪਲੀਨ ਆ ਨਾ ਬੁਸ਼ ਬਾਹਰ ਨਿਕਲੇ ਆਉਣਾ, ਪੁਲੀ ਤੁਸੀਂ ਹੱਥ ਨਾਲ ਫੜ ਕੇ ਬਾਹਰ ਕੱਢ ਸਕਦੇ। ਬੜਾ ਆਸਾਨ ਤਰੀਕਾ ਹੋ ਗਿਆ, ਮਤਲਬ ਹੁਣ ਰਿਪੇਅਰ ਕਰਨੀ ਵੀ ਔਖੀ ਨਹੀਂ ਹੈਗੀ ਹੈ ਨਾ।
ਪਰ ਉਸ ਤੋਂ ਬਾਅਦ ਤੁਹਾਨੂੰ ਸਭ ਨਾਲੋਂ ਵੱਡੀ ਪ੍ਰੋਬਲਮ ਜਿਹੜੀ ਫੋਰਮੈਨ ਭਰਾਵਾਂ ਨੂੰ ਜਾਂ ਜ਼ਿਮੀਂਦਾਰ ਭਰਾਵਾਂ ਨੂੰ ਆਉਂਦੀ ਸੀ ਨਿੰਦਰ ਜੀ, ਜਿਹੜੀ ਆਹ ਆਰਮ ਸੀ ਨਾ, ਇਹ ਲੋਹੇ ਦੀ ਆਰਮ ਹੁੰਦੀ ਸੀ, ਇੱਕ ਪੱਤੀ ਪੱਤੀ ਟਾਈਪ ਜੀ।
ਹੂੰ ਹੂੰ ਟੁੱਟ ਜਾਂਦੀ ਦੀ। ਹਾਂ ਹਾਂ ਹਾਂ।
ਇਹ ਆਪਣੀ ਸਾਰੀ ਢਲਾਈ ਦੀ ਆ ਗਈ ਜੀ,
ਅੱਛਾ, ਮਤਲਬ ਇਹ ਇਹ ਵੀ ਢਲਾਈ ਕਰਕੇ ਆਪ ਬਣਾ ਰਹੇ ਹੋ।
ਇਹ ਢਲਾਈ ਦੀ ਆ ਗਈ ਜੀ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਹੈ ਜੀ, ਢਲਾਈ ਦੀ ਆ ਗਈ ਜੀ।
ਹਾਂ, ਵੀ ਮਾਰਕਾ ਪ੍ਰੀਤ ਦਾ ਹੀ ਮਾਰਕਾ ਨਾ ਬਈ ਲੱਗਿਆ, ਇਹ ਵੀ ਮੰਨ ਲਓ ਢਲਾਈ ਦੀ ਉਹ ਬਣਦੀ ਆ, ਹੁਣ ਤੁਸੀਂ ਆਪਣੇ ਅੰਦਰ ਹੀ ਬਣਾ ਰਹੇ ਹੋ ਇਹ ਵੀ ਹਨਾ
ਹਾਂਜੀ ਹਾਂਜੀ, ਅੰਦਰੇ ਬਣਾ। ਔਰ ਬੁਸ਼ ਜਿਹੜੇ ਹਾਊਸਿੰਗ ਹੈਗੇ ਨੇ, ਇਹ ਵੀ ਦੇਖੋ ਬਰਾਕਟੀਆਂ ਜੀ, ਇਹ ਵੀ ਦੇਖੋ ਐਲੂਮੀਨੀਅਮ ਟਾਈਪ ਆ ਗਈਆਂ ਜੀ।
ਬਰੈਕਟੀਆਂ ਜੀ, ਵੀ ਮੰਨ ਲਓ ਸਾਰੀ ਮਸ਼ੀਨਾਂ ਦੇ ਹੀ ਮਿਲਣਗੀਆਂ, ਮੰਨ ਲਓ ਦੂਜੀਆਂ ਖਤਮੇ ਕਰਤੀਆਂ।
ਬਿਲਕੁਲ ਜੀ, ਟੋਟਲੀ ਜੀ, ਟੋਟਲੀ ਉਹ ਖਤਮ ਹੀ ਕਰਤੀ, ਉਹਦੀ ਟੱਟਣ ਦੀ ਦਿੱਕਤ ਆ ਜਾਂਦੀ ਸੀ ਕਈ ਵਾਰੀ ਜੀ, ਠੀਕ ਹੈ ਨਾ। ਇੱਕ ਇੱਕ ਚੀਜ਼ ਦਾ ਆਪਾਂ ਸੋਚ ਕੇ ਉਹ ਕਰ ਰਹੇ ਹਾਂ ਜੀ।
ਆ ਜਿਵੇਂ
ਜਿਵੇਂ ਆਹ ਚੀਜ਼ ਦੇਖੋ ਜੀ, ਹੁਣ ਤੁਸੀਂ ਨਿੰਦਰ ਜੀ, ਆਹ ਦੇਖੋ ਜੀ, ਆਹ ਦੇਖੋ, ਇੱਥੇ ਇੱਕ ਨਾਰਮਲ ਜਿਹਾ ਅਗਲਾ ਜੂਝਾ ਬਣਾ ਕੇ ਲਾ ਆਂਦਾ ਜੀ।
ਜੈਕ ਦੀ ਮੋਟਾਈ ਵੀ, ਜੈਕ ਵੀ ਬੜਾ ਮੋਟਾ ਕਰਤਾ ਹਨਾ,
ਔਰ ਆਹ ਚੀਜ਼ ਵੀ ਹੈ ਜਿਹੜੀ ਅਕਸਰ ਤੁਹਾਨੂੰ ਦੇਖਿਆ ਹੋਵੇ ਵੀ ਆਹ ਚੀਜ਼ ਹੈ ਨਾ ਜਿਹੜੀ, ਇਹ ਪੱਤੀ ਦੇ ਉੱਪਰ ਵੈਲਡਿੰਗ ਕਰ ਦਿੰਦੇ ਨੇ, ਇਹ ਢਲਾਈ ਦੀ ਹੈ ਜੀ ਆਪਣੀ, ਦੇਖੋ ਤੁਸੀਂ,
ਐਡਜਸਟੇਬਲ ਕਰਤੀ ਜੀ। ਜੀ, ਵੀ ਮੰਨ ਲਓ ਪ੍ਰੀਤ ਗਰੁੱਪ ਨੇ ਇਹੋ ਜਿਹਾ ਸਿਸਟਮ ਕਰਤਾ, ਜਿੰਨਾ ਹਾਈ ਲੋ ਕਰਾਉਣਾ ਹਨਾ, ਅੱਗੇ ਤਾਂ ਕੀ ਹੁੰਦਾ ਸੀ ਆ ਨਟ ਤੇ ਐਡਜਸਟਮੈਂਟ ਹੁੰਦੀ ਸੀ, ਹੁਣ ਤੁਹਾਨੂੰ ਇਹ ਨਟ ਤੇ ਵੀ ਹਨਾ ਜੇ ਮੰਨ ਲਓ ਘੱਟ ਵੱਧ ਹੋਰ ਵੀ ਇਹਤੇ ਵੀ ਓਵਰ ਕਰਨਾ ਜਾਂ ਡਾਊਨ ਕਰਨਾ ਤਾਂ ਆਹ ਨਟਾਂ ਦੇ ਵਿੱਚ ਐਡਜਸਟਮੈਂਟ ਵੀ ਕਰਤੀ ਇਹ।
ਇਹ ਇਹ ਵੀ ਢਲਾਈ ਦੀ ਬਣ ਗਈ ਜੀ, ਜਿਹੜੀ ਆ ਜਿਹੜੀ ਆ ਚੀਜ਼ ਹੈ, ਇਹ ਢਲਾਈ ਦੀ ਹੋ ਗਈ ਜੀ।
ਹਾਂ, ਇਹ ਇਹ ਜਿਹੜੀ ਇਹ ਚੀਜ਼ ਆ ਨਾ, ਮੰਨ ਲਓ ਹੱਡ ਗੋਡੇ ਕਹਿ ਦਿੰਦੇ ਆਪਾਂ, ਇਹ ਚੀਜ਼ ਹੁਣ ਢਲਾਈ ਦੀ ਹੋ ਗਈ, ਅਰੇ ਬਹੁਤ ਜ਼ਿਆਦਾ ਮਜ਼ਬੂਤ ਹੋ ਗਈ।
ਹਾਂਜੀ ਹਾਂਜੀ।
ਵੀ ਹੁਣ ਆਪਾਂ ਨੂੰ ਉਹ ਚੀਜ਼ਾਂ ਨਹੀਂ, ਅੱਗੇ ਕੀ ਹੁੰਦਾ ਰੋਡਾਂ ਤੇ ਹਨਾ ਮਸ਼ੀਨਾਂ ਧੜਕਦੀਆਂ ਹੁੰਦੀਆਂ ਨੇ, ਪਰ ਇਹਨਾਂ ਨੇ ਜੈਕ ਦੇ ਵਿੱਚ ਜਿਹੜਾ ਹਨਾ ਬਹੁਤ ਵਧੀਆ ਸਿਸਟਮ ਆ, ਰਬੜਾਂ ਵਿੱਚ ਦਿੱਤੀਆਂ ਹੋਈਆਂ, ਔਰ ਜਿਹੜਾ ਆਪਣਾ ਹਨਾ ਵਾਈਬ੍ਰੇਸ਼ਨ ਆ ਮਸ਼ੀਨ ਦੀ, ਉਹ ਵੀ ਬਿਲਕੁਲ ਹੁਣ ਨਾਲ ਦੀ ਨਾਲ ਖਤਮ ਹੁੰਦੀ ਜਾਂਦੀ ਹੈ ਆਪਣੀ ਹਨਾ, ਬਿਲਕੁਲ ਤੁਹਾਨੂੰ ਵਾਈਬ੍ਰੇਸ਼ਨ ਨਹੀਂ ਮਿਲੂਗੀ ਇਹਦੇ ਵਿੱਚ।
ਔਰ ਉਸ ਤੋਂ ਬਾਅਦ ਨਿੰਦਰ ਜੀ, ਤੁਸੀਂ ਦੇਖੋਗੇ ਆਮ ਕੰਬਾਈਨਾਂ ਨਾਲੋਂ ਆਪਣੀ ਬਰਮ ਬਾਡੀ ਤੁਹਾਨੂੰ ਵੱਡੀ ਦਿਖਾਈ ਦੇ ਰਹੀ ਹੋਣੀ।
ਇਹ ਚ ਬਰਮ ਬਾਡੀ ਦਾ ਜਿਹੜਾ ਸੈਂਟਰ ਹੈ ਜੀ।
ਹਾਂ ਪਿੰਟੂ ਬਾਈ, ਉਹੀ ਹਾਂ, ਥੋੜਾ ਜਿਹਾ ਸਾਈਜ਼ ਦਾ ਫਰਕ ਦਿਖਦਾ ਹਨਾ
ਹਾਂਜੀ, ਇਹ ਕਿਸੇ ਕੰਬਾਈਨ ਦੀ ਤਾਂ ਆਉਂਦੀ ਹੈ ਜੀ, ਜਿਹੜਾ ਇਹਦਾ ਸੈਂਟਰ ਹੁੰਦਾ ਜੀ, ਕਿਸੇ ਦਾ ਤਾਂ ਆ ਰਿਹਾ ਜੀ ਬਾਈ ਇੰਚ, ਕਿਸੇ ਦਾ ਆ ਰਿਹਾ ਹੈ ਚੌਵੀ ਇੰਚ।
ਜੀ। ਬਰਮੇ ਤੋਂ ਬਰਮਾ ਜੀ ਜੀ।
ਹਾਂ, ਇਹ ਸੈਂਟਰ ਤੋਂ ਸੈਂਟਰ ਜੀ। ਇਹ ਆਪਣਾ ਹੈਗਾ ਵੀਰ ਜੀ ਅਠਾਈ ਇੰਚ ਸੈਂਟਰ ਦੀ ਜੀ, ਜਿਹੜਾ ਇੰਡੀਆ ਦੇ ਫਸਟ ਟਾਈਮ ਆਪਾਂ ਹੀ ਕਰ ਰਹੇ ਹਾਂ।
ਆ ਨਹੀਂ, ਅੱਗੇ ਆਪਾਂ ਦੇਖਦੇ ਹੁੰਦੇ ਤੇ ਹਨਾ, ਆਪਾਂ ਕਹਿ ਦਿੰਦੇ ਸੀਪਾਂ ਲੰਬੀਆਂ ਹੋ ਗਈਆਂ ਯਾਰ, ਸੀਪਾਂ ਲੰਬੀਆਂ ਕਰਾ ਲਓ, ਫਿਰ ਨਵੇਂ ਮਾਡਲ ਦੇ ਵਿੱਚ ਸੀਪਾਂ ਲੰਬੀਆਂ ਹੋਣ ਲੱਗੀਆਂ, ਪਰ ਆਹ ਚੀਜ਼ ਕੋਈ ਨਹੀਂ ਤਾਂ ਕਰਦਾ ਹਨਾ ਪਿੰਟੂ ਬਾਈ।
ਮੈਂ ਮਿਹਨਤ ਦੇਖੋ ਜੀ, ਪਤਾ ਕੀ ਹੈ, ਇਹ ਇੱਕ ਇੱਕ ਤਰ੍ਹਾਂ ਜਿੱਦਾਂ ਹੁਣ ਆਪਾਂ ਮੰਨ ਲਿਆ ਜੀ ਦਸ ਬੰਦਿਆਂ ਨੂੰ ਝੋਨੇ ਦੀ ਚਰਾਈ ਤੇ ਲਾ ਦਈਏ, ਉਹਨਾਂ ਦੇ ਸਾਹਮਣੇ ਬੋਰੀ ਰੱਖ ਦਈਏ ਇੱਕ, ਉਹ ਜਲਦੀ ਭਰ ਜੂਗੀ ਜੀ।
ਹਾਂ, ਮੇਨ ਤਾਂ ਇਹੀ ਪੁਆਇੰਟ ਹੋ ਗਿਆ ਨਾ ਜੀ। ਜੀ ਸਹੀ ਗੱਲ ਆ,
ਇਹ ਉਸੇ ਤਰ੍ਹਾਂ ਇਹ ਮਸ਼ੀਨ ਨੇ ਕੰਮ ਕਰਨਾ ਹੈ। ਅਗਰ ਬਰਮ ਬਾਡੀ ਆਪਾਂ ਨੇ ਛੋਟੀ ਦੇਤੀ ਜੀ, ਤਾਂ ਮਸ਼ੀਨ ਦੀ ਸਪੀਡ ਹੈ ਜਿਹੜੀ ਆਟੋਮੈਟਿਕਲੀ ਸਲੋ ਹੋ ਜਾਊਗੀ ਜੀ, ਸਲੋ ਹੋ ਜਾਊਗੀ ਜੀ।
ਖਚਾਈ ਨਹੀਂ ਹੋਣੀ। ਹਾਂ, ਖਚਾਈ ਖਚਾਈ ਵਾਲਾ ਪਾਸਾ ਜਿਹੜਾ ਸਿਸਟਮ ਆ ਮੰਨ ਲਓ ਨਾ, ਵੀ ਇਹ ਸੀਪਾਂ ਲੰਬੀਆਂ ਕਰਨ ਨਾਲ ਕੁਝ ਨਹੀਂ ਹੋਣਾ ਹੈਗਾ, ਕੱਲੀਆਂ ਸੀਪਾਂ ਨਾਲ ਬਈ ਕੁਝ ਨਹੀਂ ਹੁੰਦਾ। ਇਹ ਚੀਜ਼ਾਂ ਦੇ ਵਿੱਚ ਵੀ ਹੈ ਨਾ, ਵੀ ਮੰਨ ਲਓ ਬਣਤਰ ਇਹੋ ਜਿਹੇ ਉਸ ਹਿਸਾਬ ਨਾਲ ਬਣਨੀ ਚਾਹੀਦੀ ਹੈ ਮਸ਼ੀਨ ਦੀ, ਖਚਾਈ ਵੀ ਮਸ਼ੀਨ ਦੀ ਹੋਣੀ ਚਾਹੀਦੀ, ਦਾਣੇ ਦੀ ਸਫਾਈ ਵੀ ਕਰਨੀ ਹੈ ਨਾ, ਭਜਾਉਣ ਨੂੰ ਤਾਂ ਜਿੰਨੀ ਮਰਜ਼ੀ ਭਜਾਈ ਚਲੋ।
ਬਿਲਕੁਲ ਜੀ, ਬਿਲਕੁਲ।
ਹੂੰ
ਬਾਕੀ ਉਸ ਤੋਂ ਬਾਅਦ ਜੀ ਜਿੰਨੀ ਵੀ ਇਹ ਕੈਂਚੀ ਆਪਣੀ ਲੱਗ ਰਹੀ ਹੈ ਨਿੰਦਰ ਜੀ, ਇਹ ਜਿੱਦਾਂ ਅਕਸਰ ਤੁਸੀਂ ਕਿਸਾਨ ਭਰਾ ਕਹਿੰਦੇ ਸੀ ਅਸੀਂ ਬਾਅਦ ਦੇ ਵਿੱਚ ਫੋਰ ਬਾਈ ਫੋਰ ਬਾਹਰੋਂ ਫਿੱਟ ਕਰਵਾਉਣਾ ਹੈ, ਤਾਂ ਪੂਰੀ ਕੈਂਚੀ ਤੁਹਾਨੂੰ ਚੇਂਜ ਕਰਨੀ ਪੈਂਦੀ ਸੀ, ਲਾ ਕੇ ਰੱਖਣੀ ਪੈਂਦੀ, ਨਵੀਂ ਕੈਂਚੀ ਲਾਉਣੀ ਪੈਂਦੀ ਸੀਗੀ ਹੈਵੀ ਵਾਲੀ।
ਜੀ, ਮਤਲਬ ਲਾ ਕੇ ਰੱਖਣੀ ਪੈਂਦੀ ਸੀ ਜੀ।
ਤੇ ਹੁਣ ਇਸੇ ਕੈਂਚੀ ਤੇ ਤੁਸੀਂ ਫੋਰ ਬਾਈ ਫੋਰ ਫਿੱਟ ਕਰਵਾ ਸਕਦੇ ਹੋ, ਖੋਲਣ ਦੀ ਜ਼ਰੂਰਤ ਨਹੀਂ ਜੀ, ਕਿਉਂਕਿ ਅਕਸਰ ਇੱਥੇ ਘੋੜੀ ਵਗੈਰਾ ਲੱਗਣੀ ਆ।
ਮੰਨ ਲਓ ਇਹ ਖੋਲਣੇ ਦੀ ਲੋੜ ਨਹੀਂ,
ਦੇਖੋ ਤੁਸੀਂ ਹੋਲਡ ਕਰਕੇ ਅਸੀਂ ਆਲਰੇਡੀ ਪਹਿਲਾਂ ਹੀ ਦੇਤੇ ਵੀ ਤੁਸੀਂ ਆਪਦਾ ਜਿੱਥੋਂ ਵੀ ਫੋਰ ਬਾਈ ਫੋਰ ਲਵਾਉਣਾ ਹੈ, ਕੈਂਚੀ ਚੇਂਜ ਕਰਨ ਦੀ ਜਿੱਥੇ ਮਰਜ਼ੀ ਲਵਾਓ ਜੀ, ਕੈਂਚੀ ਖੋਲਣ ਦੀ ਜ਼ਰੂਰਤ ਨਹੀਂ ਜੀ।
ਵੀ ਮੰਨ ਲਓ ਜਿੱਥੇ ਮਰਜ਼ੀ ਲਵਾ ਲਓ, ਵੀ ਕੈਂਚੀ ਨਹੀਂ ਖੁੱਲਣੀ ਹੁਣ। ਵਾਹ ਜੀ, ਇਹ ਵਧੀਆ ਸਿਸਟਮ ਹੋ ਗਿਆ। ਜਿਹੜੇ ਆਪਾਂ ਦੇਖਦੇ ਹਾਂ ਮੱਕੀ ਦੇ ਟਾਂਡੇ ਟੁੰਡੇ ਜਾਂ ਹੋਰ ਗੱਲਬਾਤ, ਕੋਈ ਮਸ਼ੀਨ ਫਸ ਜਾਂਦੀ ਹੈ, ਕਈ ਵਾਰ ਟੋਜਨ ਟਾਜਨ ਪਾਉਣਾ ਪੈਂਦਾ ਹਨਾ, ਤਾਂ ਥੱਲੇ ਬਲੋਰ ਜਾਂ ਬਰਮ ਬਾਡੀ ਹੈ ਨਾ, ਇਹ ਚੀਜ਼ਾਂ ਦਾ ਬਹੁਤ ਨੁਕਸਾਨ ਹੁੰਦਾ ਯਾਰ, ਸਾਡੇ ਨਾਲ ਹੋਈ ਆ।
ਬਹੁਤ ਨੁਕਸਾਨ ਹੋ ਜਾਂਦਾ ਸੀ।
ਹਾਂ, ਬਾਕੀ
ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਜੀ ਜਿਹੜਾ ਉੱਪਰ ਵਾਲਾ ਜਿਹੜਾ ਹਿੱਸਾ ਹੈ, ਚੁੱਲ੍ਹਾ ਜਿਹਨੂੰ ਆਪਾਂ ਕਹਿੰਦੇ ਆ, ਇਹ ਇਹ ਵੀ ਪਹਿਲਾਂ ਨਾਲੋਂ ਜਿਹੜੀ ਜਿਹੜੀ ਆ ਚੀਜ਼ ਹੈਗੀ ਹੈ ਸਪੋਰਟ, ਇਹ ਵੀ ਪਹਿਲਾਂ ਨਾਲੋਂ ਲਗਭਗ ਛੇ ਤੋਂ ਸਾਢੇ ਛੇ ਇੰਚ ਜਿਹੜੀ ਵਧਾ ਦਿੱਤੀ ਆਪਾਂ ਨੇ।
ਜੀ ਲੰਬਾਈ ਕਰਤੀ, ਠੀਕ ਆ ਬਈ, ਉਹ ਗੱਲ ਉੱਥੇ ਹੀ ਆ ਗਈ ਨਾ ਵੀ ਹਾਂ, ਵੀ ਇੱਕ ਸੀਪਾਂ ਨਾਲ ਨਹੀਂ, ਸੀਪਾਂ ਨਾਲ ਸਿਸਟਮ ਸਾਰਾ ਹੀ ਪ੍ਰੀਤ ਗਰੁੱਪ ਦਾ ਜਿਹੜਾ ਸਾਨੂੰ ਜਿੰਨੇ ਵੀ ਮਾਡਲ ਦਾ ਨਵੇਂ ਮਿਲਣਗੇ, ਉਹਨਾਂ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ।
ਹਾਂਜੀ ਹਾਂਜੀ ਹਾਂਜੀ, ਇਹ ਸਪੋਰਟ ਵੱਧ ਗਈ ਜੀ ਇਹਦੀ।
ਬਾਕੀ ਅਸੈਂਬਲੀ ਸਾਰੀ ਸੱਤ ਨੰਬਰ 'ਚ ਕਰਤੀ ਹੈ ਨਾ, ਆਹ ਸਿਸਟਮ ਵਧੀਆ ਕਰਤਾ ਯਾਰ, ਵੀ ਹਨਾ ਪੈਪ ਆ ਜਿਹੜੇ ਕੰਪਨੀ ਕੰਨੀ ਤੇ ਲੱਗੇ।
ਸੱਤ ਨੰਬਰ ਦੀ ਟੋਟਲੀ ਇੱਕੋ ਤਰ੍ਹਾਂ ਦਾ ਕਰਤਾ ਜੀ। ਹਾਂ, ਟੋਟਲੀ ਸੱਤ ਨੰਬਰ ਦਾ ਆ ਰਿਹਾ ਜੀ ਗਰੀਸਿੰਗ ਵਾਸਤੇ। ਹਾਂਜੀ ਹਾਂਜੀ,
ਹਾਂ, ਜਦੋਂ ਆਪਾਂ ਬਾਹਰ ਲਵਾਉਂਦੇ ਆ ਨਾ ਜਾ ਕੇ, ਬਈ ਕੋਈ ਉਰੇ ਬਾਸ਼ਲ ਲਵਾ ਦਿੰਦਾ, ਪਰ ਉਹ ਨਵੀਂ ਮਸ਼ੀਨ ਨੂੰ ਯਾਰ ਵੈਲਡਿੰਗ ਹੁੰਦੀ ਹੈ ਨਾ, ਤਾਂ ਉਹ ਸਿਸਟਮ ਫਿਰ ਸੋਹਣਾ ਨਹੀਂ ਲੱਗਦਾ। ਬਈ ਕੰਪਨੀ ਕਨੀ ਤੇ ਹੈ ਨਾ, ਜਿੱਥੇ ਮੰਨ ਲਓ ਆਪਾਂ ਨੂੰ ਲੋੜ ਆ ਪੁਆਇੰਟ ਦੀ ਹੈ ਨਾ, ਜ਼ਿਆਦੇ ਅੜਿੱਕੇ ਦੇ ਵਿੱਚ ਆ, ਤਾਂ ਗਰੀਸ ਪੈਪ ਆਪਣੇ ਲੱਗੇ ਹੋਏ ਆ, ਆਪਾਂ ਨੇ ਸਿਰਫ ਨਿਪਲ ਲਾਉਣਾ, ਗਰੀਸ ਮਾਰ ਦੇਣਾ।
ਬਕਾਇਦਾ ਗਰੀਸ ਪਾਈਪ ਲੱਗੀ ਵੀ ਹੋਊਗੀ, ਕਿਉਂਕਿ ਕੀ ਹੁੰਦਾ ਨਾ, ਕਈ ਜਗ੍ਹਾ ਤੇ ਗਰੀਸ ਨਹੀਂ ਆਉਂਦਾ ਹੁੰਦਾ। ਉਹ ਕੀ ਹੁੰਦਾ, ਹੈਲਪਰ ਭਰਾ ਉਹ ਉਂਗਲੀ ਲਾ ਕੇ ਲਪੇਟ ਦਿੰਦੇ ਨੇ, ਲੇਕਿਨ ਬੈਰਿੰਗ ਟੁੱਟ ਜਾਂਦਾ ਹੈ, ਕਿਉਂਕਿ ਹੈਲਪਰ ਆਪਣੀ ਜਗ੍ਹਾ ਤੇ ਸਹੀ ਹੁੰਦਾ ਹੈ।
ਹਾਂ, ਨਹੀਂ ਕਈ ਅੜਿੱਕੇ, <laughs> ਸਹੀ ਗੱਲ ਆ। ਬਾਕੀ ਨਹੀਂ ਆ ਆ ਸਿਸਟਮ ਇੰਨਾ ਕੜਿੱਕੇ ਵਾਲਾ ਹੀ ਆ, ਜਿਵੇਂ ਬਲੋਰ ਵਾਲਾ ਹੋ ਗਿਆ ਬੈਰਿੰਗ ਹੁਣ।
ਬਿਲਕੁਲ ਜੀ, ਬਿਲਕੁਲ। ਬਲੋਰ ਹੋ ਗਿਆ, ਕਲੱਚ ਹਾਂਡੀ ਹੋ ਗਈ ਜੀ, ਇਹ ਸਾਰੇ ਬੈਰਿੰਗ ਹੋ ਗਏ ਜੀ, ਇਹ ਸਾਰਿਆਂ ਤੇ ਕੱਲੇ ਕੱਲੇ ਤੇ ਆਪਾਂ ਨੇ ਪਾਈਪ ਜਿਹੜਾ ਫਿੱਟ ਕਰਦੇ।
ਹਾਂ ਹਾਂ ਹਾਂ, ਬਾਕੀ ਇਹ ਹਾਂ ਪਿੰਟੂ ਬਾਈ, ਜਿਹੜੇ ਇਹਦੀਆਂ ਸੀਪਾਂ ਹੁਣ ਆਪਾਂ ਨੇ ਦੇਖੇ ਵੀ ਐਡਾ ਸਿਸਟਮ ਆ ਜਿਹੜਾ ਥੱਲੇ ਵਾਲਾ ਬਰਮ ਬਾਡੀ ਤੋਂ ਲੈ ਕੇ ਕਿ ਪਿੱਛੇ ਤੱਕ ਹਿੱਸਾ, ਇਹਦਾ ਵੱਡਾ ਕਰਤਾ।
ਹਾਂਜੀ ਹਾਂਜੀ।
ਸੀਪਾਂ ਕਿੰਨੇ ਇੰਚ ਕਰਤੀ ਹੁਣ ਆਪਾਂ ਇਹਦੀਆਂ?
ਸੀਪਾਂ ਪਹਿਲਾਂ ਨਾਲੋਂ ਵਧੀਆ ਨੱਬੇ ਪਲੱਸ ਹੈ ਜੀ ਆਪਣੀ, ਨੱਬੇ ਪਲੱਸ ਆ ਗਈ ਜੀ।
ਨੱਬੇ ਪਲੱਸ ਕਰਤੀਆਂ। ਵਾਹ ਜੀ ਵਾਹ। ਹੁਣ ਵੀ ਜਿਹੜੀ ਤੁਸੀਂ ਜਿਹੜੀ ਤੁਸੀਂ ਉਹ ਕਹਿੰਦੇ ਆ ਵੀ ਤੀਏ ਗੇਅਰ ਮਾ ਮਸ਼ੀਨ ਚਲਾਓ, ਆ ਐਡਜਸਟਮੈਂਟ ਵੀ ਵਧੀਆ ਕਰਤਾ ਜਗਾੜ ਨਾ।
ਹਾਂ ਦੇਖੋ ਜੀ, ਆਹ ਦੇਖੋ ਤੁਸੀਂ ਦੇਖੋਗੇ। ਹਾਂਜੀ, ਤੇ ਤੀਜੇ ਗੇਅਰ 'ਚ ਚਲਾਓ। ਆਹ ਦੇਖੋ ਐਡਜਸਟਮੈਂਟ ਵੀ। ਇੱਕ ਹੋਰ ਚੀਜ਼ ਦਿਖਾਉਣਾ ਚਾਹੁੰਦੇ, ਦੇਖੋ ਜੀ, ਇੱਥੋਂ ਸ਼ਾਇਦ ਦੀ ਨਹੀਂ ਹੋਊਗੀ, ਇਹ ਨੀਚੇ ਤੋਂ ਵੀ ਇਹ ਡਬਲ ਹੋ ਗਈ ਜੀ। ਜਿਹੜੀ ਅੱਗੇ ਵਾਲੀ ਸੀਪ ਹੈ ਨਾ ਜੀ, ਤੁਸੀਂ ਅੱਧੀ ਅੱਧੀ ਉੱਪਰ ਵਾਲੀ ਵੀ ਜੀ ਅੱਧੀ ਬੰਦ ਕਰ ਸਕਦੇ ਹੋ ਜੀ, ਤੁਸੀਂ ਅੱਧੀ ਖੋਲ ਸਕਦੇ ਹੋ।
ਅੱਛਾ, ਜਿਹੜੀ ਥੱਲੇ ਵਾਲੀ ਸੀਪ ਉੱਪਰ ਵਾਲੀ, ਮਤਲਬ ਉਹ ਵੀ ਦੋ ਆਪਸ਼ਨਾਂ ਦੇ ਵਿੱਚ ਲਾਤੀਆਂ ਦੋਏ ਸੀਪਾਂ।
ਦੋ ਆਪਸ਼ਨ ਦੇ ਵਿੱਚ ਆ ਗਈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ,
ਅੱਗੇ ਹੈ ਨਾ ਆਪਾਂ ਨੂੰ ਕੀ ਹੁੰਦਾ ਨਾ, ਵੱਡੀ ਸੀਪ ਹੁੰਦੀ ਸੀ ਜਿਹੜੀ ਉੱਪਰ ਵਾਲੀ ਹੈ ਨਾ, ਉਹਨੂੰ ਆਪਾਂ ਦੋ ਸਟੈਪਾਂ ਦੇ ਵਿੱਚ ਖੋਲ ਸਕਦੇ ਸੀ, ਇੱਕ ਵੀਹ ਕੁ ਪੱਤੀਆਂ ਮੂਹਰੇ ਤੋਂ ਅਲੱਗ ਖੁੱਲਦੀਆਂ ਦੀਆਂ, ਪਿੱਛੇ ਤੋਂ ਅਲੱਗ ਖੁੱਲਦੀਆਂ ਦੀਆਂ। ਪਰ ਜਿਹੜੀ ਇਹ ਪ੍ਰੀਤ ਦੀ ਹੈ ਨਾ ਸੀਪ ਆ, ਇਹਦੇ ਵਿੱਚ ਤੁਹਾਨੂੰ ਥੱਲੇ ਵਾਲੀ ਸੀਪ ਵੀ ਡਬਲ ਸਟੈਪਾਂ ਦੇ ਵਿੱਚ ਖੁੱਲਦੀ ਮਿਲਦੀ ਹੈ।
ਉਹ ਡਬਲ ਆ ਗਈ ਜੀ, ਬਿਲਕੁਲ ਜੀ।
ਹਾਂ, ਨਹੀਂ ਵਧੀਆ ਸਿਸਟਮ ਉਹ ਵੀ ਵਧੀਆ ਹੋ ਗਿਆ
ਔਰ ਉਸ ਤੋਂ ਬਾਅਦ ਜੀ ਨੀਚੇ ਵਾਲਾ ਜਿਹੜਾ ਹਿੱਸਾ ਹੈਗਾ ਐਕਸਟਰਾ ਸਪੋਰਟ ਦੇ ਨਾਲ ਆ ਗਿਆ ਜੀ।
ਜੀ।
ਦੇਖੋ ਤੁਸੀਂ ਵੀ ਸ਼ੇਪ ਦੇ ਵਿੱਚ ਆ ਗਿਆ ਜੀ।
ਹਾਂ ਹਾਂ, ਸਪੋਰਟ ਲਾਤੀ ਹੈ ਨਾ ਵੀ ਜਿੱਥੇ ਮਸ਼ੀਨ ਉੱਚੀ ਨੀਵੀਂ ਚੜੂਗੀ ਤਾਂ ਉੱਥੇ ਹਿੱਸੇ
ਹਾਂਜੀ ਹਾਂਜੀ। ਔਰ ਉਸ ਤੋਂ ਬਾਅਦ ਵੀ ਤੁਸੀਂ ਜਿੱਦਾਂ ਹੁਣ ਕੰਬਾਈਨਾਂ ਚਲਾ ਰਹੇ ਹੋ ਪੱਕੀ ਖੇਤ ਦੇ ਵਿੱਚ, ਕਣਕ ਦੇ ਵਿੱਚ ਜਾਂ ਐਮਪੀ ਦੇ ਵਿੱਚ, ਜਿਹੜੀ ਵੱਟ ਹੁੰਦੀ ਹੈ ਵੱਡੀ ਹੁੰਦੀ ਹੈ, ਦੋਨੋਂ ਟਾਇਰ ਇਕੱਠੇ ਟੱਪਦੇ ਨੇ ਤਾਂ ਪਿੱਛੋਂ ਮਸ਼ੀਨ ਕਾਫੀ ਜੰਪ ਕਰਦੀ ਹੈ।
ਜੀ ਵੱਡੀ ਹੁੰਦੀ ਆ ਜੀ।
ਉਹ ਚੀਜ਼ ਵਾਸਤੇ ਵੀ ਆਪਾਂ ਨੇ ਜਿਹੜੇ ਟੇਪਰ ਹਿੱਸਾ ਕਰਤਾ ਜੀ, ਪਿੱਛੇ ਵਾਲਾ ਜਿਹੜਾ ਅੱਗੇ ਪਿੱਛੇ ਕਰ ਦਿੱਤਾ ਜੀ।
ਮਤਲਬ ਟਾਇਰ ਅੱਗੇ ਪਿੱਛੇ ਕਰਤਾ। ਹੂੰ, ਖਾਸਾ ਫਰਕ ਆ ਹਨਾ, ਮੈਂ ਕਹਿੰਦਾ ਫੁੱਟ ਦਾ ਹੀ ਫਰਕ ਆ।
ਹਾਂਜੀ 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 ਹਾਂਜੀ। ਉਹ ਤਾਂ ਕੀ ਹੁੰਦਾ ਜੀ, ਦੇਖੋ ਪਤਾ ਕੀ ਹੈ, ਕੁਝ ਲੋਕ ਥੋੜਾ ਜਿਹਾ ਫਰਕ ਪਾ ਦਿੰਦੇ ਨੇ, ਉਹਦਾ ਕੋਈ ਬੈਨੀਫਿਟ ਨਹੀਂ ਜੀ, ਕਿਉਂਕਿ ਜਿਹੜੀ ਆਪਣੀ ਵੱਟ ਦੀ ਚੌੜਾਈ ਵੀ ਹੁੰਦੀ ਹੈ ਲਗਭਗ ਨੀਚੇ ਦਾ ਬੇਸ ਆਪਾਂ ਮੰਨੀਏ ਲਗਭਗ ਇੱਕ ਫੁੱਟ ਦਾ ਹੀ ਹੁੰਦਾ ਜੀ।
ਨਹੀਂ ਨਹੀਂ ਠੀਕ। ਹਾਂ ਹਾਂ, ਉਹ ਤਾਂ ਹੁਣ ਜੇ ਪਤਾ ਕੀ ਚੱਕਰ ਜਿਹੜੀ ਨਾ ਪਿੰਟੂ ਬਾਈ ਨੇ ਤਵੀ ਵਾਲਾ ਜਿੰਦਾ ਨਾ, ਤਵੀ ਵਾਲਾ ਜਿੰਦਾ, ਉਹਦੀ ਵੱਟ ਖੜਵੀਂ ਵੱਟ ਬਣਾਉਂਦਾ ਉਹ ਤੇ ਮਸ਼ੀਨ।
ਹੂੰ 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 ਖੜਮੀ ਵੱਟ ਬਣਦੀ ਹੈ ਜੀ, ਇੱਕ ਫੁੱਟ ਦਾ ਮੰਨ ਮੰਨ ਕੇ ਚੱਲੀਏ ਮਤਲਬ।
ਹਾਂ, ਹੁਣ ਅੱਗੇ ਵੀ ਤੇਰੇ ਮਸ਼ੀਨਾਂ ਚੱਲਦੀਆਂ ਹੁੰਦੀਆਂ ਨੇ ਵੱਟਾਂ ਤੇ ਕੋਈ ਤੋੜ ਭੰਨ ਹੁੰਦੀ ਸੀ, ਹੁਣ ਉਹ ਵੱਟਾਂ ਜਿਹੜੀਆਂ ਨਾ ਤਵੀ ਵਾਲੇ ਜਿੰਦੇ ਦੀਆਂ ਵੱਟ ਆ, ਉੱਥੇ ਮਸ਼ੀਨ ਬਾਈ ਜ਼ਰੂਰ ਥੋੜਾ ਤੋੜ ਭੰਨ ਨਾ ਵੀ ਉਹ ਵੱਟਾਂ ਦੇ ਵਿੱਚ ਆਪਾਂ ਭਜਾਵਾਂਗੇ ਤਾਂ ਹੁੰਦੀ ਆ।
ਹੂੰ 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 ਬਿਲਕੁਲ ਜੀ। ਹੂੰ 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 ਹੂੰ
ਬਾਕੀ ਜੇ ਟਾਇਰ ਅੱਗੇ ਪਿੱਛੇ ਹੋ ਗਿਆ, ਹੁਣ ਇੱਕ ਟਾਇਰ ਨੇ ਉਹ ਪਹਿਲਾਂ ਚੜੂ, ਇਹ ਬਾਅਦ ਚੜੂ, ਮਸ਼ੀਨ ਨੂੰ ਆਪੇ ਹੀ ਪਤਾ ਲੱਗਣਾ ਹੈਗਾ।
ਬਾਕੀ ਆਹ ਚੀਜ਼ ਤੁਸੀਂ ਦੇਖੋ ਜੀ, ਜਿਹੜੀ ਤੁਹਾਨੂੰ ਜਿਹੜੇ ਆਪਰੇਟਰ ਭਰਾ ਨੇ ਜਾਂ ਕਿਸਾਨ ਭਰਾ, ਉਹਨਾਂ ਨੂੰ ਆਹ ਚੀਜ਼ ਦੀ ਬੜੀ ਪ੍ਰੋਬਲਮ ਆਉਂਦੀ ਸੀ ਪਹਿਲਾਂ ਜੀ। ਗੋਲ ਪਾਈਪ ਹੁੰਦਾ ਸੀ ਇੱਥੇ ਹੁੰਦਾ, ਇੱਥੋਂ ਪੈਰ ਬੜਾ ਸਲਿੱਪ ਹੁੰਦਾ ਸੀ।
ਹਾਂ ਸਹੀ ਗੱਲ ਆ।
ਤੁਸੀਂ ਦੇਖੋ ਖੁਦ ਚੜ ਕੇ ਦੇਖੋ ਜੀ, ਤੁਹਾਨੂੰ ਖੁਦ ਪਤਾ ਲੱਗੂਗਾ ਗ੍ਰਿਪ ਬਣਦਾ ਜੀ ਪੂਰਾ।
ਹਾਂ, ਹੁਣ ਹੁਣ ਮੰਨ ਲਾ ਜਾਣੀ ਪੈਰਦਾਨ ਜਿਹਾ ਬਣਾਤਾ ਹਨਾ। ਹਾਂ, ਵੀ ਪੈਰ ਤਿਲਕ ਨਹੀਂ ਸਕਦਾ ਲੈ ਬੰਦੇ ਨੂੰ, ਚਾਹੇ ਜਿੰਨਾ ਮਰਜ਼ੀ ਧੱਕਾ ਲਾਈ ਜਾਵੇ ਹਨਾ।
ਨਾ ਜੀ ਨਾ ਨਾ ਨਾ, ਜਿੰਨਾ ਮਰਜ਼ੀ ਹੈਵੀ ਬੰਦਾ ਜੀ, ਕਿ ਇੱਥੋਂ ਪਾਈਪ ਤੇ ਪੈਰ ਜਿਹੜਾ ਸਲਿੱਪ ਹੋ ਜਾਂਦਾ ਸੀ ਅਕਸਰ,
ਸਹੀ ਗੱਲ ਆ। ਹਾਂ, ਪੈਰਦਾਨ ਬਣਾਤਾ ਜਿਵੇਂ ਫੀਟਰ ਫੱਟੀ ਨੂੰ ਦੰਦੇ ਹੁੰਦੇ ਨਾ, ਫੀਟਰ ਫੱਟੀ ਨੂੰ।
ਸੱਟ ਵਗੈਰਾ ਲੱਗਦੀ ਸੀ। ਆਹ ਦੇਖੋ ਜੀ, ਪੂਰਾ ਲੇਜ਼ਰ ਕਟਿੰਗ ਦਾ ਜੀ ਪੂਰਾ ਸਿਸਟਮ, ਇਹ ਨਹੀਂ ਹੈਗਾ ਵੀ ਸੈਣੀ ਨਾਲ ਕੱਟ ਕੇ ਕਰ ਦਿੱਤਾ।
ਹਾਂ, ਪੈਰ ਦਾ। ਹਾਂ ਸਹੀ ਗੱਲ ਆ। ਹਾਂ ਹਾਂ ਹਾਂ
ਔਰ ਬਕਾਇਦਾ ਇਹ ਚੀਜ਼ ਫੋਲਡ ਹੋ ਜਾਂਦੀ ਹੈ, ਸਪਰਿੰਗ ਪੈ ਜਾਂਦਾ ਤੇ।
ਹਾਂ, ਇਹ ਫੋਰ ਵੀਲ, ਹਾਂ ਫੋਰ ਵੀਲ ਕਰਕੇ ਜਿਵੇਂ ਆਪਾਂ ਨੂੰ ਚੱਕਣੇ ਪੈਂਦੇ ਨਾ ਵੱਡੇ ਟਾਇਰ।
ਹਾਂਜੀ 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 ਜੀ ਹਾਂਜੀ। ਔਰ ਇੱਕ ਹੋਰ ਚੀਜ਼ ਆ ਦੇਖੋ ਜੀ, ਤੁਹਾਨੂੰ ਜਿਹੜੀ ਕਿਸਾਨ ਭਰਾਵਾਂ ਨੂੰ ਪ੍ਰੋਬਲਮ ਆਉਂਦੀ ਸੀਗੀ, ਚਾਹੇ ਉਹ ਕਣਕ ਦਾ ਸੀਜ਼ਨ ਹੁੰਦਾ ਸੀ ਚਾਹੇ ਝੋਨੇ ਦਾ, ਇਹ ਦੇਖੋ ਜੀ, ਇਹ ਉੱਪਰੋਂ ਟਾਕੀ ਖੁੱਲਦੀ ਕਰਤੀ ਆਪਾਂ ਨੇ।
ਹੂੰ, ਮਤਲਬ ਸਟਾਫ ਅੱਕਰ ਬਾਹਰ ਕੱਢਣੇ ਆ, ਅੱਗੇ ਅੱਗੇ ਸਾਰਾ ਖੋਲਣਾ ਪੈਂਦਾ ਦਾ ਇਹ ਹਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਖੋਲਣਾ ਪੈਂਦਾ ਸੀ।
ਬੰਦੇ ਤੁਹਾਨੂੰ ਪਤਾ ਹੀ ਹੈ ਨਾ ਵੀ ਉੱਪਰ ਕੋਈ ਇੱਕ ਬੰਦਾ ਉੱਪਰ ਚੜਾਉਣਾ ਪੈਂਦਾ ਸੀ, ਹੁਣ ਅੱਛਾ ਇੱਥੇ ਨੂੰ ਆਹ ਇੰਨੀ ਟਾਕੀ ਲੱਗ ਖੋਲਦੀ ਕਰਤੀ ਵੀ ਮੰਨ ਲਓ ਜਿਵੇਂ ਆਪਾਂ ਸੋਆ ਸਾਹਿਬ ਤੇ ਵੀ ਹੁਣ ਉਹ ਲਾਉਂਦੇ ਆ ਢੇਰੀਆਂ ਵਾਲਾ ਜਗਾੜਾ ਨਾ, ਉਹਦੇ ਵਿੱਚ ਵੀ ਇਹ ਬਿਹਤਰ ਹੋ ਗਿਆ ਸਿਸਟਮ।
ਹੂੰ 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 ਬਿਲਕੁਲ ਜੀ ਬਿਲਕੁਲ ਬਿਲਕੁਲ। ਔਰ ਆਉਣ ਵਾਲੇ ਟਾਈਮ ਵਾਸਤੇ ਆਪਾਂ ਨੇ ਇੱਕ ਚੀਜ਼ ਹੋਰ ਚੇਂਜ ਕਰੀ ਆ, ਤੁਸੀਂ ਸ਼ਾਇਦ ਧਿਆਨ ਨਹੀਂ ਦਿੱਤਾ। ਆ ਦੇਖੋ ਜੀ, ਨਹੀਂ ਨਹੀਂ ਜੀ, ਇਹਦੇ 'ਚ ਹੋਲ ਹੋਲ ਹਾਂ, ਇਸ ਸਮੇਂ ਦਾ ਸਿਸਟਮ ਆਪਾਂ
ਡੱਬੀ ਪਾਤੀ ਜੀ, ਮੰਨ ਲਓ ਐਸਐਮਐਸ ਦਾ ਸਿਸਟਮ, ਮੰਨ ਲਓ ਵੀ ਵੱਢ ਵੜਈ ਵਾਲਾ ਕੰਮ ਖਤਮ ਕਰਤਾ, ਚਾਹੇ ਕਹੋ।
ਵੱਡ ਬੜਾਈ ਵਾਲਾ ਕੰਮ ਖਤਮ ਜੀ, ਕਿਉਂਕਿ ਨਵੀਂ ਮਸ਼ੀਨ ਹੁੰਦੀ ਹੈ ਜੀ, ਦੇਖੋ, ਨਵੀਂ ਮਸ਼ੀਨ ਦੇ ਜੇ ਕਿਤੇ ਵੈਲਡਿੰਗ ਲੱਗ ਜਾਵੇ ਤਾਂ ਬਹੁਤ ਤਕਲੀਫ ਹੁੰਦੀ ਹੈ ਜੀ।
ਹਾਂ ਚਾਹੇ ਆਪਾਂ ਕੰਪਨੀ ਦੇ ਵਿੱਚੋਂ ਲਵਾ ਲਈਏ, ਜੇ ਕੰਪਨੀ ਦੇ ਵਿੱਚੋਂ ਲਵਾਉਣਾ ਹੁੰਦਾ ਨਾ, ਕੰਪਨੀ ਦੀ ਚਲੋ ਫਿਟਿੰਗ ਕਰਕੇ ਦਿੰਦੀ ਆ ਸਾਰੀ, ਪਰ ਹੁਣ ਤੁਹਾਨੂੰ ਬਾਹਰੋਂ ਲਵਾਉਣ ਦੇ ਵਿੱਚ ਵੀ ਦਿੱਕਤ ਨਹੀਂ ਆਊਗੀ।
ਹਾਂਜੀ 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 ਹਾਂਜੀ
ਆ ਆ ਫਰੇਮ ਲਾਤੀ, ਇਹਦੇ ਵਿੱਚ ਜਾ ਕੇ ਤੁਸੀਂ ਹਨਾ ਆਪਣਾ ਐਸ ਐਮ ਐਸ ਫਸਾਓ ਔਰ ਲਾ ਲਓ, ਬੜੀ ਆਸਾਨੀ ਜਿਹੇ ਤਰੀਕੇ ਨਾਲ।
ਆਪਣੀ ਫਰੇਮ ਸਿੱਧੀ ਜਾ ਕੇ ਕੱਸ ਦਿਓ ਜੀ। ਹਾਂਜੀ ਹਾਂਜੀ ਹਾਂ।
ਉਹ ਕੰਮ ਨਹੀਂ ਹੋਊਗਾ ਵੀ ਵੱਢ ਵਢਾਈ ਵਾਲਾ ਨਵੀਂ ਮਸ਼ੀਨ ਦੇ ਕੰਮ ਹੋਊਗਾ ਹੁਣ ਨਾ।
ਬਾਕੀ ਜਿਹੜੀ ਇੰਜਨ ਦੀ ਆਪਸ਼ਨ ਹੈ ਉਹ ਹੈਗੀ ਆਪਣੇ ਕੋਲੇ ਜੀ, ਯੂਰੀ ਵਾਲਾ, ਬਿਨਾਂ ਯੂਰੀ ਵਾਲਾ ਤੁਸੀਂ ਕੋਈ ਵੀ ਲਿਜਾ ਸਕਦੇ।
ਇੰਜਣ ਦੇ ਬਿੰਦੂ ਬਾਈ ਹੁਣ ਜਿਹੜਾ ਤੁਸੀਂ ਬਿਨਾਂ ਯੂਰੀਆ ਵਾਲਾ ਇੰਜਣ ਐਤਕੀ ਦਿੱਤਾ ਹੋਣਾ ਜੀਰੀ ਦੇ ਵਿੱਚ, ਉਹਦੇ ਕਿਵੇਂ ਰਿਹਾ ਰਿਸਪੌਂਸ ਬਾਈ?
ਹਾਂਜੀ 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 ਦੇਖੋ, ਆਪਣੇ ਕੋਲੇ ਵਿਦਆਊਟ ਯੂਰੀਆ, ਵਿਦਆਊਟ ਸੈਂਸਰ engine ਹੈਗਾ ਜੀ,
ਮਤਲਬ ਬਿਨਾਂ ਯੂਰੀਆ ਤੋਂ ਬਿਨਾਂ ਸੈਂਸਰ ਤੋਂ
ਬਿਨਾਂ ਸੈਂਸਰ। ਦੇਖੋ ਜੀ, ਪਤਾ ਕੀ ਹੈ ਜੀ, ਕੱਲੇ ਯੂਰੀਆ ਦੀ ਪ੍ਰੋਬਲਮ ਨਹੀਂ ਹੈਗੀ ਜੀ, ਜਿਹੜੇ ਸੈਂਸਰ ਨੇ, ਮੇਨ ਤਾਂ ਸੈਂਸਰਾਂ ਦੀ ਹੈ ਜੀ, ਕਿਉਂਕਿ ਤੁਹਾਨੂੰ ਵੀ ਪਤਾ ਹੋਊਗਾ ਵੀ ਜਿਹੜਾ ਕੰਬਾਈਨ ਅਤੇ ਟਰੱਕਾਂ ਦੇ ਜਿਹੜੇ ਆਪਰੇਟਰ ਭਰਾ ਨੇ ਉਹ ਵਿਚਾਰੇ ਘੱਟ ਪੜ੍ਹੇ ਲਿਖੇ ਨੇ ਆਪਾਂ ਨੂੰ ਅਕਸਰ ਜ਼ਿਆਦਾਤਰ, ਠੀਕ ਹੈ ਨਾ?
ਜੀ। ਆਹ ਇਹ ਤਾਂ ਹੈ ਗੱਲ ਹੈ ਨਾ ਵੀ ਵੀ ਯੂਰੀਆ ਹਾਂ ਬਸ ਉਹ ਜੀ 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 ਹਾਂ ਹਾਂ ਹਾਂ
ਉੱਥੇ ਕੀ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਸੈਂਸਰ ਵਗੈਰਾ ਦਾ ਨਹੀਂ ਪਤਾ ਚੱਲਦਾ, ਜ਼ਿਮੀਂਦਾਰ ਭਰਾ ਵੀ ਇੰਨਾ ਗੌਰ ਨਹੀਂ ਕਰਦਾ।
ਸਹੀ ਗੱਲ ਆ।
ਆਪਾਂ ਨੇ ਇੰਜਨ ਹੀ ਐਸਾ ਦਿੱਤਾ ਵੀ ਉਹਦੇ ਨਾ ਕੋਈ ਸੈਂਸਰ ਹੈ ਜੀ, ਨਾ ਯੂਰੀਆ ਹੈ।
ਹੂੰ ਮਤਲਬ ਬਿਨਾਂ ਸਿੰਪਲ ਇੰਜਣ ਆ ਜਮੀ।
ਬਿਲਕੁਲ ਜੀ, ਤੁਸੀਂ ਬੈਟਰੀ ਵੀ ਨਹੀਂ ਹੈਗੀ ਕੰਬਾਈਨ ਤੇ ਰੱਸਾ ਪਾ ਕੇ ਸਟਾਰਟ ਕਰ ਲਓ ਜੀ।
ਅੱਛਾ ਜੀ, ਜਿਹੜੇ ਨਵੇਂ ਇੰਜਣ ਆ ਤਾਂ ਬਾਈ ਬਿਨਾਂ ਬੈਟਰੀ ਦੇ ਹੁੰਦੇ ਨਹੀਂ।
ਹੋਰ ਦੱਸੋ ਜੀ। ਹੁੰਦੇ ਨਹੀਂ ਜੀ, ਨਹੀਂ ਹੁੰਦੇ ਜੀ,
ਸਟਾਰਟ ਇੰਜਣ ਦੇ ਵਿੱਚ ਨਾ ਤੁਸੀਂ ਬੈਟਰੀ ਦਾ ਅਰਥ ਖੋਲ ਦੋਗੇ, ਇੰਜਣ ਬੰਦ ਹੋ ਜਾਂਦਾ ਜਦੋਂ।
ਬਿਲਕੁਲ ਜੀ। ਉਹ ਇੱਥੋਂ ਤੱਕ ਵੀ ਪ੍ਰੋਬਲਮ ਆ ਜਾਂਦੀ ਕੋਈ, ਕਈ ਵਾਰ ਆਪਾਂ ਐਕਸਟਰਾ ਲਾਈਟ ਵਗੈਰਾ ਲੈ ਲੈਂਦੇ ਆ ਤਾਂ ਉਹਦਾ ਕਰੰਟ ਘਟ ਜਾਂਦਾ ਇੰਜਨ ਨੂੰ, ਉਹ ਇੰਜਨ ਸਟਾਰਟ ਨਹੀਂ ਹੁੰਦਾ ਜੀ।
ਜੀ ਸਹੀ ਗੱਲ ਆ ਇਹ ਬਾਈ, ਹੈਗੀ ਐਸੇ ਸਮੱਸਿਆ ਹੈ ਨਾ ਇੰਜਣ ਦੇ ਵਿੱਚ।
ਹਾਂਜੀ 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 ਹਾਂਜੀ
ਮੰਨ ਲਓ ਉਹ ਮੀਟਰ ਦੇ ਵਿੱਚ ਛੱਬੀ ਐਂਪੀਅਰ ਛੱਬੀ ਵੋਲਟੇਜ ਦੇ ਉੱਪਰ ਹਨਾ ਲਾਈਟ ਰਹਿਣੀ ਚਾਹੀਦੀ ਹੈ। ਜੇ ਕਿਤੇ ਛੱਬੀ ਤੋਂ ਤੁਹਾਡੀ ਪੱਚੀ ਵੀ ਰਹੇਗੀ ਤਾਂ ਤੁਹਾਡੀ ਮਸ਼ੀਨ ਆ ਜਿਹੜੀ ਸਵੇਰੇ ਸਟਾਰਟ ਨਹੀਂ ਹੋਣੀ। ਬਹੁਤ ਵੱਡੀ ਇਹ ਉਹਦੇ ਵਿੱਚ ਉਹ ਆ, ਜਿਵੇਂ
ਕਿਉਂਕਿ ਜ਼ਿਮੀਂਦਾਰਾਂ ਨੂੰ ਤਾਂ, ਭਰਾਵਾਂ ਨੂੰ ਤਾਂ ਉਹ ਚੀਜ਼ ਚਾਹੀਦੀ ਹੈ ਜੀ ਜਿਹਦਾ ਆਸਾਨੀ ਹੋਵੇ, ਸੌਖਾ ਜਿਹਾ ਤਰੀਕਾ, ਉਹ ਜਿਹਨੂੰ ਆਪਾਂ ਜੱਟ ਸੌਦਾ ਕਹਿ ਦਿੰਦੇ ਆ ਜੀ।
ਸੌਖਾ ਜਿਹਾ ਤਰੀਕਾ ਹੋਵੇ, ਮੰਨ ਲਾ ਬੰਦੇ ਪਰੇਸ਼ਾਨ ਜੇ ਨਾ ਹੋਣ। ਹਾਂ, ਅੱਜ ਕੱਲ ਹੁਣ ਕੀ ਆ, ਇੰਨੇ ਬੰਦੇ ਹਨਾ ਵੀ ਐਡਾ ਬਰੀਕੀ ਵਾਲਾ ਕੋਈ ਸਿਸਟਮ ਦੇਖਣ ਵਾਲਾ ਕੋਈ ਨਾ ਤਾਂ ਆਪਰੇਟਰ ਹੀ ਰਹੇ ਆ ਬਾਈ ਉਹ ਹਨਾ, ਨਾ ਹੀ ਕੋਈ ਹੈਲਪਰ ਹੀ ਰਿਹਾ, ਨਾ ਕੋਈ ਫੋਰਮੈਨ ਹੀ ਰਿਹਾ। ਉਹਨਾਂ ਕਰਕੇ ਵੀ ਥੋੜਾ ਜਿਹਾ ਪੈਂਦਾ ਇਹ ਚੀਜ਼ ਦਾ ਪ੍ਰਭਾਵ। ਜੇ ਆਪਾਂ ਮੀਟਰ ਐਲ ਈ ਡੀ ਇੱਕ ਕੱਲੇ ਕੱਲਾ ਮੀਟਰ ਹੁੰਦਾ ਸੀ ਅੱਗੇ ਸੂਈਆਂ ਵਾਲਾ ਨਾ, ਉਹ ਬਿਲਕੁਲ ਆਸਾਨ ਸੀ।
ਬਿਲਕੁਲ ਜੀ, ਬਿਲਕੁਲ।
ਉਹ ਮੀਟਰ ਤਾਂ ਸੂਈਆਂ ਵਾਲੇ ਹੀ ਲੱਗਦੇ ਹੋਣੇ ਸਾਦੇ ਇੰਜਣ, ਸਾਦੇ ਮੀਟਰ
ਹਾਂਜੀ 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 ਕਿਉਂਕਿ ਇਹਦੇ 'ਚ ਹੁੰਦਾ, ਦੇਖੋ ਨਿੰਦਰ ਜੀ, ਆਪਣੀ ਜਿਹੜੀ ਪ੍ਰੀਤ ਗਰੁੱਪ ਦੀ ਪੂਰੀ ਟੀਮ ਹੈ, ਮੈਨੇਜਮੈਂਟ ਹੈ, ਇਹ ਕਿਸਾਨ ਭਰਾਵਾਂ ਦੇ ਨਾਲ ਤੇ ਆਪਰੇਟਰ ਵੀਰਾਂ ਦੇ ਨਾਲ ਹਰ ਟਾਈਮ ਖੜੀ ਰਹਿੰਦੀ ਹੈ, ਉਹਨਾਂ ਤੋਂ ਰਾਏ ਲੈਂਦੀ ਹੈ ਵੀ ਆਉਣ ਵਾਲੇ ਟਾਈਮ ਵਾਸਤੇ ਆਪਾਂ ਨੇ ਕੀ ਕਰਨਾ ਹੈ।
ਜੀ। ਠੀਕ ਹੈ, ਕੀ ਕਰਨਾ
ਦੇਖੋ, ਮਾਰਕੀਟ ਦੇ ਵਿੱਚੋਂ ਸਾਨੂੰ ਉਹ ਵਿਊ ਮਿਲਦੇ ਨੇ, ਉਹਦੇ ਤੇ ਅਸੀਂ ਸਰਚ ਕਰਦੇ ਹਾਂ ਤਾਂ ਅਗਲੇ ਸੀਜ਼ਨ ਜਾਂ ਉਹ ਤੋਂ ਅਗਲੇ ਸੀਜ਼ਨ ਅਸੀਂ ਉਹ ਲਾਗੂ ਕਰਦੇ ਹਾਂ।
ਤਾਂ ਹੀ ਬਾਈ ਪੱਚੀ ਸੌ ਦਾ ਟਾਰਗੇਟ ਆ ਫਿਰ।
ਬਿਲਕੁਲ ਜੀ, ਬਿਲਕੁਲ।
ਨਹੀਂ ਅੱਜ ਕੱਲ੍ਹ ਤਾਂ ਹਨਾ ਮਸ਼ੀਨਾਂ ਬਾਈ ਵੱਧ ਤੇ ਵੱਧ ਜ਼ੋਰ ਲਾ ਕੇ ਪੰਜ ਸੌ ਮਸ਼ੀਨ ਨਿਕਲਦੀ ਜਿਹੜੀ ਕੰਪਨੀ ਦੀ, ਬਹੁਤ ਉਹਦੇ ਨਾਲ ਹੁੰਦਾ।
ਦੇਖੋ ਦੇਖੋ ਜੀ, ਪੰਜ ਸੌ ਦੇ ਕਰੀਬ ਤਾਂ ਆਪਣਾ ਸਟਾਕ ਹੀ ਖੜਾ ਹੈ ਜੀ।
ਪੰਜ ਸੌ ਤਾਂ ਬਣੀ ਖੜੀ ਆ ਅਜੇ ਸੀਜ਼ਨ ਦੇ ਨਾਲੇ, ਕਣਕ ਦੇ ਸੀਜ਼ਨ ਨੂੰ ਤਿੰਨ ਤਿੰਨ ਮਹੀਨੇ ਪਏ ਆ ਅਜੇ, ਹਰੇਕ ਸਟੇਟ ਦੇ ਵਿੱਚ ਚੱਲਣ ਦੇ ਤਿੰਨ ਮਹੀਨੇ।
ਹਾਂਜੀ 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 ਤਿੰਨ ਮਹੀਨੇ ਪਏ ਨੇ। ਦੇਖੋ, ਅਸੀਂ ਕੀ ਸੋਚਦੇ ਚੱਲੇ ਹਾਂ ਜੀ, ਜਿੱਦਾਂ ਆਪਾਂ ਗੱਡੀ ਲੈਣ ਜਾਂਦੇ ਹਾਂ, ਤੁਸੀਂ ਵੀ ਗੱਡੀ ਲੈ ਕੇ ਆਏ ਹੋ, ਤੁਸੀਂ ਕਹਿੰਦੇ ਵੀ ਸ਼ੋਰੂਮ ਦੇ ਵਿੱਚ ਜਾਈਏ ਵੀ ਚਾਬੀ ਫੜਾਓ ਜੀ, ਅਸੀਂ ਘਰ ਨੂੰ ਜਾਈਏ ਜੀ।
ਹਾਂਜੀ ਹਾਂ ਹਾਂ ਖੜੀ ਆ, ਬਸ ਜਾਈਏ ਘਰ ਨੂੰ ਬਸ ਵੀ ਉਹ
ਇਸੇ ਤਰ੍ਹਾਂ ਕੰਬਾਈਨ ਜਦੋਂ ਜ਼ਿਮੀਂਦਾਰ ਭਰਾ ਲੈ ਕੇ ਆਉਂਦਾ, ਬਹੁਤ ਤਰ੍ਹਾਂ ਦੀਆਂ ਖੁਸ਼ੀਆਂ ਹੁੰਦੀਆਂ ਨੇ ਪਰਿਵਾਰ ਦੇ ਵਿੱਚ, ਰਿਸ਼ਤੇਦਾਰ ਤੱਕ ਇਕੱਠੇ ਹੋਏ ਹੁੰਦੇ ਨੇ ਜੀ। ਉਹ ਜਾ ਕੇ ਮਹੀਨਾ ਮਹੀਨਾ ਵੀਹ ਵੀਹ ਦਿਨ ਆ ਕੇ ਬੈਠੇ ਰਹਿੰਦੇ ਨੇ, ਉਹਨਾਂ ਨੂੰ ਟਾਈਮ ਤੇ ਕੰਬਾਈਨ ਨਹੀਂ ਮਿਲਦੀ।
ਸਹੀ ਗੱਲ ਆ
ਇੱਕ ਭਾਵਨਾਵਾਂ ਹੁੰਦੀਆਂ ਨੇ ਜੀ।
ਜੀ ਜੀ।
ਅਸੀਂ ਉਹਨਾਂ ਨਾਲ ਅਸੀਂ ਕਹਿੰਦੇ ਹਾਂ ਜੀ ਆਓ ਆਪਣੀ ਕੰਬਾਈਨ ਲੈ ਕੇ ਚਲੇ ਜਾਓ ਜੀ, ਲੈ ਜਾਓ ਜੀ, ਲੈ ਜਾਓ।
ਚਾਬੀ ਫੜੋ, ਲੈ ਜਾਓ।
ਹਾਂਜੀ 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 ਹਾਂਜੀ,
ਨਹੀਂ, ਸਿਸਟਮ ਵਧੀਆ ਨਾ ਵੀ ਦੇਖੋ ਹੁਣ ਚਾਰ ਸਾਢੇ ਚਾਰ ਸੌ ਕਮੈਨ ਆ ਜਿਹੜਾ ਸਟਾਕ ਹੁਣ ਇਸ ਟਾਈਮ ਬਣਿਆ ਖੜਾ ਵੀ, ਮਤਲਬ ਰੈਡੀ ਖੜਾ।
ਬਿਲਕੁਲ ਤੁਸੀਂ ਖੁਦ ਦੇਖਿਆ ਜੀ, ਤੁਸੀਂ ਦੇਖ ਚੁੱਕੇ ਹੋ ਜੀ।
ਹਾਂ, ਦੇਖ ਲਿਆ ਬਈ, ਦੇਖ ਲਿਆ। ਇਹਦਾ ਤਾਂ ਵੀਡੀਓ ਦੇ ਵਿੱਚ ਨਾ ਆਪਾਂ ਇੰਨਾ ਦਿਖਾ ਨਹੀਂ ਸਕਦੇ, ਕਿਉਂ ਐ ਵੀ ਦਸ ਵੀਹ ਕਮੈਨਾਂ, ਬਾਕੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਨਾ ਸਿਰੇ ਤੋਂ ਸਿਰੇ ਤੱਕ ਲਾਈਨ ਆ ਜਿਹੜੀ ਪੰਜ ਲਾਈਨ ਹੈ, ਉਹੀ ਪੰਜ ਛੇ ਲਾਈਨਾਂ ਦਾ ਗੇੜ।
ਹਾਂਜੀ ਹਾਂਜੀ ਹਾਂ, ਬਾਕੀ ਪਿੱਛੇ ਵਾਲਾ ਸਟਾਕ ਵੱਖਰਾ ਹੈਗਾ, ਤੁਸੀਂ ਉੱਪਰ ਤੋਂ ਸ਼ਾਰਟ ਲਾ ਦਿਓ ਨਾਲ ਦੇਖਿਓ ਤੁਸੀਂ।
ਹਾਂ ਹਾਂ ਲਾ ਦਾਂਗੇ ਇਹ ਨਾ ਹੁਣ।
ਹਾਂਜੀ ਹਾਂਜੀ
ਬਾਕੀ ਇੱਕ ਜਨਵਰੀ ਨੂੰ ਪ੍ਰੀਤ ਕੰਪਨੀ ਦੇ ਵਿੱਚ ਨਾ ਫੰਕਸ਼ਨ ਆ, ਮਹਾਰਾਜ ਦੇ ਪ੍ਰਕਾਸ਼ ਭੋਗ ਪੈਣਗੇ, ਉਦਣ ਪਹੁੰਚਾਂਗੇ।
ਹਾਂ, ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਉਣਾ ਹੈ, ਉਹ ਜਿਹੜਾ ਦੇਖੋ ਜੀ ਸਭ ਦੀ ਖੁਸ਼ਹਾਲੀ ਵਾਸਤੇ।
ਹਾਂ, ਉਦਣ ਦਿਖਾਵਾਂਗੇ ਤੁਹਾਨੂੰ ਹੈ ਨਾ ਵੀ ਕੰਬਾਈਨਾਂ ਕਿੰਨੀਆਂ ਜਦ ਤੱਕ ਤਾਂ ਹੋਰ ਬਣ ਕੇ ਆ ਜਾਣੇ ਵੀ।
ਬਿਲਕੁਲ ਜੀ ਬਿਲਕੁਲ। ਹਾਂਜੀ ਵਾਧੂ ਜੀ, ਡੇਲੀ ਦੀ ਇਹ ਪੰਦਰਾਂ ਅਠਾਰਾਂ ਦੇ ਵੀਹ ਦੀ ਪ੍ਰੋਡਕਸ਼ਨ ਜਿਹੜੀ ਹੈਗੀ ਹੈ ਹੁਣ ਜੀ।
ਹਾਂ, ਹੁਣ ਵੀ ਡੇਲੀ ਦੀ।
ਹਾਂਜੀ ਹਾਂਜੀ, ਡੇਲੀ ਦੀ ਜੀ, ਕਿਉਂਕਿ ਤਾਂ ਹੀ ਅਸੀਂ ਕਵਰ ਕਰ ਪਾਵਾਂਗੇ ਜੀ।
ਵਾਹ ਜੀ ਵਾਹ, ਸਹੀ ਗੱਲ ਆ ਬਾਈ।
ਦੇਖੋ ਪੱਚੀ ਸੌ ਕੰਬਾਈਨ ਇੱਕ ਦਿਨ ਦੇ ਵਿੱਚ ਜਾਂ ਇੱਕ ਮਹੀਨੇ ਦੇ ਵਿੱਚ ਤਾਂ ਬਣਨੀ ਨਹੀਂ ਜੀ, ਡੇਲੀ ਦੀ ਕੁਛ ਨਾ ਕੁਛ ਵਾਧਾ।
ਨਾ ਨਾ ਨਾ, ਪੱਚੀ ਸੌ ਤਾਂ ਬਾਈ, ਜੇ ਪੱਚੀ ਸੌ ਤਾਂ ਆਪਾਂ ਦੇਖੀਏ ਵਿਕਰੀ ਨਹੀਂ ਇਕੱਠੀ ਹੁੰਦੀ ਹਫਤੇ ਦੇ ਵਿੱਚ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਾਕੀ ਹੁਣ ਤਾਂ ਬੈਂਕਾਂ ਦੇ ਵਿੱਚ ਕਾਫੀ ਸੁਵਿਧਾਵਾਂ ਹੋ ਗਈਆਂ।
ਹੁਣ ਹਾਂ, ਜਿਹੜੇ ਲੋਨ ਦੀ ਗੱਲ ਆ ਪਿੰਟੂ ਭਾਈ, ਹੁਣ ਇਹ ਲੋਨ ਵਾਲਾ ਸਿਸਟਮ ਕਿਵੇਂ ਆ ਉਹ?
ਲੋਨ ਹੈ ਜੀ ਵੱਖੋ ਵੱਖਰੀ ਸਟੇਟ ਦੇ ਹਿਸਾਬ ਨਾਲ ਹੈਗਾ।
ਅੱਛਾ ਜੀ,
ਤੁਸੀਂ ਕਿਤੇ ਵੀ, ਚਾਹੇ ਤੁਸੀਂ ਯੂਪੀ ਦੇ ਰਹਿਣ ਵਾਲੇ ਹੋ, ਐਮਪੀ ਦੇ ਰਹਿਣ ਵਾਲੇ ਹੋ, ਗੁਜਰਾਤ ਦੇ, ਮਹਾਰਾਸ਼ਟਰ, ਜਿੱਥੇ ਵੀ ਹਰ ਜਗ੍ਹਾ ਤੇ ਆਪਣੇ ਬੁਕਿੰਗ ਕਾਊਂਟਰ ਤੇ ਸਰਵਿਸ ਸੈਂਟਰ ਨੇ ਜੀ ਹਰ ਸਟੇਟ ਦੇ ਵਿੱਚ ਜੀ।
ਮਤਲਬ ਅੱਛਾ, ਮਤਲਬ ਹੁਣ ਮੰਨ ਲਓ ਸਰਵਿਸ ਦੇ ਵਿੱਚ ਦਿੱਕਤ ਨਹੀਂ ਆਊ ਆਪਾਂ ਨੂੰ
ਨਹੀਂ ਜੀ ਨਹੀਂ, ਸਾਡੇ ਸਰਵਿਸ ਸੈਂਟਰ ਆਲਰੇਡੀ ਪੂਰੇ ਇੰਡੀਆ ਦੇ ਵਿੱਚ ਹੈਗੇ ਨੇ ਜੀ।
ਜੀ?
ਬੁਕਿੰਗ ਕਾਊਂਟਰ ਵੀ ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਨੱਬੇ ਪਰਸੈਂਟ ਲਗਭਗ ਲੋਨ ਹੋ ਜਾਂਦਾ ਹੈ। ਜੋ ਵੀ ਗਵਰਨਮੈਂਟ ਦੀ ਸਕੀਮ ਆਉਂਦੀ ਹੈ ਉਹਦੇ ਵਿੱਚ ਆਪਣੀ ਕੰਬਾਈਨ ਦੇ ਹਰ ਮਾਡਲ ਪਾਸ ਨੇ, ਔਰ ਸਬਸਿਡੀ ਕਿਹੜੀ ਜਿਹੜੀ ਵੀ ਸਟੇਟ ਦੇ ਵਿੱਚ ਆਉਂਦੀ ਹੈ ਉਹਦੇ 'ਚ ਆਪਣਾ ਹਰ ਮਾਡਲ ਹੈ ਜਿਹੜਾ ਪਾਸ ਹੈ ਜੀ।
ਨੱਬੇ ਪਰਸੈਂਟ ਜੀ ਜੀ। ਬਾਕੀ ਸਬਸਿਡੀ ਬਾਹਰਲੇ ਸੂਬਿਆਂ ਦੇ ਵਿੱਚ ਤਾਂ ਨਾ, ਜਿਵੇਂ ਯੂਪੀ ਹੋ ਗਿਆ, ਗੁਜਰਾਤ ਹੋ ਗਿਆ, ਐਮਪੀ ਹੋ ਗਿਆ ਹਨਾ, ਮੱਧ ਪ੍ਰਦੇਸ਼ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਇਹਨਾਂ ਦੇ ਵਿੱਚ ਬਈ ਰਾਜਸਥਾਨ ਹੋ ਗਿਆ, ਇਹਨਾਂ ਦੇ ਵਿੱਚ ਸਬਸਿਡੀ ਹੈ ਨਾ ਪਿੰਟੂ ਬਈ ਚੱਲਦੀ ਆ ਹੁਣ ਸਬਸਿਡੀ।
ਚੱਲਦੇ ਹੁਣ ਜੀ, ਕਾਫੀ ਸਟੇਟਾਂ ਦੇ ਵਿੱਚ ਚੱਲ ਰਹੀ ਹੈ ਜਿੱਦਾਂ।
ਹਾਂ, ਬਾਕੀ ਤੁਸੀਂ ਵੀਡੀਓ ਦੇਖੀ ਆ ਨਾ, ਵੀਡੀਓ ਪਿੰਟੂ ਬਾਈ ਨੇ ਜੋ ਵੀ ਵੀਡੀਓ ਦੇ ਵਿੱਚ ਹੈ ਨਾ ਆਪਾਂ ਨੂੰ ਦੱਸਿਆ ਵੀ ਰਹਿ ਗਈਆਂ ਜੇ।
ਬਾਕੀ ਕਾਫੀ ਚੀਜ਼ਾਂ ਹੋਰ ਵੀ ਤੁਸੀਂ ਤੁਸੀਂ ਦੇਖੋਗੇ, ਖੁਦ ਦੇਖੋਗੇ ਜੀ, ਤੁਹਾਨੂੰ ਦਿਖਾਈ ਦੇ ਰਹੀ ਹੈ ਜੀ।
ਹਾਂ, ਬਹੁਤ ਜਾਣੀ ਛੱਬੀ ਮਾਡਲ ਜਿਹੜਾ ਹਨਾ ਪ੍ਰੀਤ ਦਾ, ਬਹੁਤ ਬਾਈ ਧਾਕੜ, ਹਾਂ ਧਾਕੜ ਕਹਿੰਦੀ ਜਿਹਨੂੰ ਹਨਾ ਪੰਜਾਬੀ, ਧਾਕੜ ਮਾਡਲ ਆ।
ਇੱਕ ਤੋਹਫਾ ਪੇਸ਼ ਕਰਨਾ ਜੀ ਆਪਾਂ ਨੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬਾਕੀ ਤੁਹਾਨੂੰ ਹੁਣ ਉਹ ਸਮੱਸਿਆ ਤਾਂ ਬਿਲਕੁਲ ਤੁਹਾਡੀ ਬਾਰ-ਬਾਰ ਅਸੀਂ ਕਹਿੰਦੇ ਆ ਨਾ ਵੀ ਖਤਮ ਹੀ ਹੋ ਗਈ, ਵੀ ਸਾਈ ਦੇਣ ਤੋਂ ਬਾਅਦ ਤੁਹਾਨੂੰ ਵੀਹ ਦਿਨ ਇੰਤਜ਼ਾਰ ਨਹੀਂ ਤੁਸੀਂ ਕਰਨਾ।
ਇੰਤਜ਼ਾਰ ਤਾਂ ਕਰਨਾ ਨਹੀਂ ਜੀ। ਹਾਂਜੀ ਹਾਂਜੀ
ਤੁਸੀਂ ਆਪ ਦੀ ਮਸ਼ੀਨ ਬੁੱਕ ਕਰਾਓ, ਜਦੋਂ ਤੁਹਾਡੀ ਪੇਮੈਂਟ ਪੈ ਗਈ ਆਪਣੀ ਮਸ਼ੀਨ ਜਲੇ।
ਬਿਲਕੁਲ। ਅਕਸਰ ਕਸਟਮਰ ਭਰਾ, ਜ਼ਿਮੀਂਦਾਰ ਭਰਾ ਕੇ ਕਹਿੰਦੇ ਨੇ ਵੀ ਕਿੰਨੇ ਦਿਨਾਂ 'ਚ ਦੇ ਦੋਗੇ ਜੀ? ਉੱਥੇ ਅਸੀਂ ਖੁਦ ਕਹਿੰਦੇ ਹਾਂ ਜੀ ਤੁਸੀਂ ਘੰਟੇ ਕਹੋ ਜੀ, ਤੁਸੀਂ ਘੰਟੇ ਨੋਟ ਕਰਾਓ ਜੀ ਸਾਡੇ ਕੋਲੇ, ਤੁਹਾਡੇ ਕੋਲੇ ਤੁਹਾਡੀ ਪੇਮੈਂਟ ਮੰਨ ਲਓ ਗਿਆਰਾਂ ਵਜੇ ਆ ਗਈ, ਦਸ ਵਜੇ ਬੈਂਕ ਹੀ ਖੁੱਲਦੀ ਹੈ, ਗਿਆਰਾਂ ਵਜੇ ਆ ਗਈ ਜੀ, ਤੁਸੀਂ ਚਾਰ ਪੰਜ ਵਜੇ ਮਸ਼ੀਨ ਲੈ ਕੇ ਆਪਦਾ ਰਵਾਨਾ ਹੋ।
ਹਾਂ, ਘੰਟਿਆਂ 'ਚ ਲੈ ਜਾਓ। ਠੀਕ ਹੈ ਜੀ। ਹਾਂ ਜੀ, ਮਿਲੇ ਜੋ ਬਸ ਇਹ ਘੰਟਿਆਂ ਤੇ ਆ ਗਈ ਹੁਣ।
ਹੁਣ ਦਿਨ ਵਾਲੀ ਗੱਲ ਤਾਂ ਖਤਮ ਹੀ ਹੋ ਗਈ ਨਿੰਦਰ ਜੀ, ਹੁਣ ਤਾਂ ਘੰਟਿਆਂ ਤੇ ਆ ਗਿਆ ਜੀ ਕੰਮ।
ਉਹ ਜਿਵੇਂ ਜਿਵੇਂ ਨਾ ਸਿਸਟਮ ਵੱਧਦਾ ਜਾਂਦਾ ਹੈ, ਵੀ ਅੱਗੇ ਪਹਿਲਾਂ ਬੰਦੇ ਕੰਮ ਕਰਦੇ ਹੁੰਦੇ ਸੀ, ਮਸ਼ੀਨਰੀ ਯੁੱਗ ਹੋ ਗਿਆ, ਉਹ ਕੰਮ ਹੁਣ ਪ੍ਰੀਤ ਇੰਡਸਟਰੀ ਦਾ ਹੋ ਗਿਆ, ਗਰੁੱਪ ਦਾ, ਵੀ ਜਦੋਂ ਤੁਸੀਂ ਮਸ਼ੀਨ ਬੁੱਕ ਕਰਾਤੀ, ਦਸ ਵਜੇ ਬੈਂਕ ਖੁੱਲੂ, ਗਿਆਰਾਂ ਵਜੇ ਪੇਮੈਂਟ, ਤਿੰਨ ਚਾਰ ਵਜੇ ਆਪਣੀ ਮਸ਼ੀਨ ਲੈ ਜਾਓ।
ਹਾਂਜੀ ਹਾਂਜੀ ਹਾਂਜੀ
ਚਲੋ ਠੀਕ ਹੈ ਪਿੰਟੂ ਬਾਈ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਾਕੀ ਹੈ ਨਾ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਆਪਾਂ ਹੋਰ ਵੀ ਹਨਾ ਇਹਨਾਂ ਦੀਆਂ ਬਣਾਉਂਦੇ ਰਹਾਂਗੇ, ਤੁਹਾਨੂੰ ਦੱਸਦੇ ਰਹਾਂਗੇ। ਬਾਕੀ ਇਹ ਲੇਟੈਸਟ ਮਾਡਲ ਆ ਜਿਹੜਾ ਦੋ ਹਜ਼ਾਰ ਛੱਬੀ ਹੈ ਨਾ, ਕਣਕ ਦੇ ਸੀਜ਼ਨ ਵਾਸਤੇ ਮਸ਼ੀਨਾਂ, ਬਹੁਤ ਸੋਹਣਾ ਕੰਮ ਕਰਿਆ ਇਹ। ਚਲੋ ਬਾਕੀ ਤੁਸੀਂ ਦੱਸਣਾ ਹੀ ਹੋਣਾ ਨਾ ਵੀ ਕਿੱਦਾਂ ਲੱਗੀ ਵੀਡੀਓ। ਧੰਨਵਾਦ ਜੀ।